ਹਾਂ ਮੰਮੀ ਜੀ, ਮੈਂ ਤਾਂ ਨਾ ਅੱਜ ਬੜਾ ਹੀ ਥੱਕ ਗਈ ਕੰਮ ਕਰ ਕਰਕੇ, ਸਾਰਾ ਹੀ ਕੰਮ ਮੇਰੇ ਤੇ ਪੈ ਗਿਆ। ਤੁਸੀਂ ਵੀ ਅੱਜ ਬੜੀ ਲੇਟ ਉੱਠੇ ਜੇ, ਤੁਹਾਨੂੰ ਕੀ ਹੋ ਗਿਆ ਅੱਜ?
ਮੈਂ ਵੀ ਕੱਲ ਉਧਰ ਪੁੱਤ ਗਈ ਤੇ ਥੱਕ ਹੀ ਗਈ, ਧੁੱਪ ਕਿੰਨੀ ਸੀ। ਲੱਗਾ ਨਾ ਹੁਣ ਤੈਨੂੰ ਪਤਾ ਕੱਲੀ ਨੂੰ ਕਰਨ ਦਾ।
ਲੈ ਮੰਮੀ, ਅੱਗੇ ਤੁਸੀਂ ਕਿੰਨਾ ਕੁ ਕਰਦੇ ਹੋ, ਮੈਂ ਹੀ ਕਰਦੀ ਆ ਇਕੱਲੀ। ਹੁਣ ਜਰਾ ਚਲੋ ਜੋ ਉਹ ਆਈ ਹੈ ਤੇ ਮੈਨੂੰ ਥੋੜਾ ਜਿਹਾ ਸੁੱਖ ਹੋ ਗਿਆ।
ਪਰ ਉਹ
ਮੈਂ ਤੇ ਆਖਿਆ ਅੰਦਰ ਹੋਊਗੀ, ਹੁਣ ਉੱਠਦੀ ਹੁਣ ਉੱਠਦੀ, ਛੁੱਟੀ ਹੋਣੀ ਆ ਲੇਟ, ਉਹ ਹੈ ਉਹ ਅੰਦਰ ਹੀ ਨਹੀਂ ਹੈਗੀ। ਤੁਸੀਂ ਲੈ ਕੇ ਨਹੀਂ ਆਏ ਉਹਨੂੰ ਨਾਲ?
ਨਹੀਂ, ਉਹ ਨਹੀਂ ਪੁੱਤ ਆਈ।
ਕਿਉਂ?
ਪੁੱਤ ਜਦੋਂ ਫਿਰ ਮੈਂ ਗੱਲ ਕਰਨ ਗਈ ਵੀ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਰਿਸ਼ਤੇ ਦੀ ਗੱਲ ਕਰ ਦਈਏ, ਅਗਲੇ ਪੁੱਤ ਮਾਂ ਪਿਓ ਨੇ ਕੁਛ ਸੋਚਣਾ ਹੁੰਦਾ ਵਾ, ਉਹਨਾਂ ਦੀ ਧੀ ਦੀ ਜ਼ਿੰਦਗੀ ਦਾ ਸਵਾਲ ਆ। ਇਹ ਥੋੜਾ ਵੀ ਮੈਂ ਗੱਲ ਕੀਤੀ ਤੇ ਉਹਨਾਂ ਫੜ ਕੇ ਮੇਰੇ ਨਾਲ ਤੋਰਤੀ।
ਤੇ ਉਹ ਮੰਮੀ, ਉਹ ਗੱਲ ਤੇ ਚਲੋ ਠੀਕ ਆ, ਉਹਨਾਂ ਦੀ ਮਰਜ਼ੀ ਆ, ਚਲੋ ਸੋਚਣ, ਪਰ ਉਹਨੇ ਜੌਬ ਤੇ ਨਹੀਂ ਸੀ ਜਾਣਾ?
ਜੋਬ ਤੇ ਛੁੱਟੀ ਅੱਜ ਉਹਨੂੰ, ਉਹਦਾ ਭਰਾ ਆਂਦਾ ਇੱਥੋਂ ਘਲਾ ਦਿਆ ਕਰਾਂਗੇ।
ਲੈ ਹੁਣ ਉਹਨੇ ਆਉਣਾ ਹੀ ਨਹੀਂ ਇੱਥੇ?
ਉਹਨਾਂ ਬਾਊ ਮੈਨੂੰ ਇਹ ਗੱਲ ਕਹੀ ਵੀ ਅਸੀਂ ਤੈਨੂੰ ਸੋਚ ਸਮਝ ਕੇ ਦੱਸਾਂਗੇ ਆਂਟੀ, ਅਜੇ ਇੰਨੀ ਛੇਤੀ ਕਾਹਲ ਨਾ ਪੋ ਪੁੱਤ, ਅਗਲਿਆਂ ਦਾ ਵੀ ਕੋਈ ਜ਼ਮੀਰ ਆ। ਇਹ ਥੋੜਾ ਵੀ ਹੁਣ ਅਗਲੇ ਸੋਚਦੇ ਅਸੀਂ ਕਿੱਥੇ ਤੇ ਉਹ ਕਿੱਥੇ, ਕਿੰਨਾ ਬਿਜ਼ਨਸ ਆ, ਆੜਤ ਵੀ ਆ ਆਪਣੀ, ਕੰਮ ਧੰਦਾ ਵੀ ਚੰਗਾ ਵਾ। ਅਗਲੇ ਵਿਚਾਰੇ ਆਂਦੇ ਅਸੀਂ ਤੇ ਗਰੀਬ, ਸਾਡੀ ਕੁੜੀ ਕਿਰਾਏ ਤੇ ਰਹਿਣ ਡਈ ਆ। ਐਡੀ ਛੇਤੀ ਥੋੜਾ ਅਗਲੇ ਨੇ ਆਖਣਾ ਵੀ ਦੌ ਦੌ ਅਸੀਂ ਵੀ ਸਾਕ ਕਰ ਦਈਏ। ਅਗਲਾ ਵੀ ਸੋਚੂ ਸਮਝੂ ਫੇਰ ਹੀ ਕਰੂ ਪੁੱਤ।
ਉਹ ਤੇ ਚਲੋ ਮੰਮੀ ਗੱਲ ਠੀਕ ਆ, ਹਰ ਮਾਂ ਪਿਓ ਸੋਚਦਾ ਹੀ ਆ, ਅਕਸਰ ਉਹਨਾਂ ਨੇ ਆਪਣੀ ਧੀ ਦੇਣੀ ਆ, ਭਾਵੇਂ ਕੋਈ ਗਰੀਬ ਆ ਭਾਵੇਂ ਅਮੀਰ ਆ, ਧੀਆਂ ਤੇ ਧੀਆਂ ਹੀ ਹੁੰਦੀਆਂ ਨਾ।
ਹਾਂ
ਹਰ ਮਾਂ ਪਿਓ ਨੂੰ ਹੁੰਦਾ ਚੰਗੇ ਥਾਂ ਹੀ ਜਾਣ।
ਹਾਂ ਸਮਝਦੀ ਨਾ ਤੂੰ?
ਆ, ਉਹ ਤੇ ਗੱਲ ਚਲੋ ਠੀਕ ਆ, ਉਹ ਤੇ ਮੈਂ ਤੁਹਾਨੂੰ ਨਹੀਂ ਕਹਿਣ ਡਈ, ਮੈਂ ਇਹ ਕਹਿਣ ਡਈ ਆ ਕਿ ਆ ਜਾਂਦੀ, ਆਪਣੀ ਜੌਬ ਤੇ ਵੀ ਜਾਣਾ ਸੀ, ਨਾਲੇ ਮੇਰੇ ਨਾਲ ਹੈਲਪ ਵੀ ਹੋ ਜਾਂਦੀ।
ਹਾਂ,
ਮੈਂ ਇਕੱਲੀ ਸਾਰਾ ਦਿਨ ਅੱਜ ਥੱਕ ਗਈ ਆ।
ਅਗਲੇ ਭੈਣ ਹੈਲਪ ਨੂੰ ਨਹੀਂ ਵੇਂਦੇ, ਅਗਲੇ ਤੇ ਅੱਗੇ ਉਦਣ ਆਖ ਨਹੀਂ ਗਿਆ ਤੂੰ ਭਾਂਡੇ ਮਾਂਜਦੀ ਆਈ ਆਂ। ਅਗਲਿਆਂ ਨੂੰ ਸਾਰਾ ਪਤਾ ਵਾ ਵੀ ਕੰਮ ਕਰਦੀ ਆ, ਕਿਰਾਇਆ ਘੱਟ ਜੇ ਦਿੰਦੀ ਤੇ ਕੰਮ ਕਰਦੀ ਆ। ਉਹ ਆਪਣੇ ਨਾਲੋਂ ਸਿਆਣੇ ਆ, ਇਹ ਥੋੜਾ।
ਨਾ ਤੇ ਮੰਮੀ ਕਿਰਾਇਆ ਪੂਰਾ ਪੰਜ ਹਜ਼ਾਰ ਦੇ ਦਿੰਦੇ ਤੇ ਅਸੀਂ ਨਾ ਕੰਮ ਕਰਾਉਂਦੇ, ਉਹੀ ਦੋ ਹਜ਼ਾਰ ਦੇ ਅਸੀਂ ਕੰਮ ਵਾਲੀ ਰੱਖ ਲੈਂਦੇ ਕੋਈ।
ਕੋਈ ਨਹੀਂ, ਤੂੰ ਜੇਰਾ ਲੈ, ਉਹਨੇ ਆ ਹੀ ਜਾਣਾ।
ਮੰਮੀ ਜੇ ਉਹ ਮੰਨੇ ਨਹੀਂ ਨਾ, ਮੈਨੂੰ ਨਹੀਂ ਲੱਗਦਾ ਉਹ ਮੰਨਣਗੇ, ਕਿਉਂਕਿ ਉਹਨਾਂ ਨੂੰ ਹੋਰ ਕੀ ਚਾਹੀਦਾ ਸੀ? ਇੰਨਾ ਕੁਛ ਕਾਰੋਬਾਰ ਸਾਡਾ, ਆੜਤ ਸਾਡੀ, ਘਰ ਬਾਰ ਉਹਨਾਂ ਵੇਖ ਹੀ ਗਏ ਆ ਕਿ ਕਿੱਡੀ ਕੋਠੀ ਪਈ ਹੋਈ ਆ, ਜਾਂ ਕਿਤੇ ਹੋਰ ਉਹਨਾਂ ਦੀ ਕੁੜੀ ਨੂੰ ਕੀ ਚਾਹੀਦਾ ਸੀ?
ਨੀ ਭੈਣਾ ਨੀ ਭੈਣਾ, ਏਡੀ ਛੇਤੀ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਰਿਸ਼ਤਾ ਵਾ, ਕੋਈ ਖੇਡ ਨਹੀਂ ਗੀ।
ਉਹਨਾਂ ਨੇ ਤੇ ਹੱਸ ਕੇ ਮੰਨ ਜਾਣਾ ਸੀ।
ਅਗਲੇ ਸੋਚਣਗੇ ਸਮਝਣਗੇ ਫੇਰ ਕਰਨਗੇ, ਐਡੀ ਛੇਤੀ ਨਹੀਂ ਕੋਈ ਆਂਦਾ ਵੀ ਮੈਂ ਮਾੜਾ ਵਾਂ ਤੇ ਅਗਲਾ ਤਗੜਾ ਵਾ, ਦੌ ਦੌ ਕਰ ਦਈਏ। ਸਭ ਕੁਛ ਸੋਚਣਾ ਪੈਂਦਾ ਪੁੱਤ ਧੀਆਂ ਵਾਲਿਆਂ ਨੂੰ, ਆਈ ਸਮਝ? ਕਰਨਗੇ ਵੇਖੀ ਹੌਲੀ ਹੌਲੀ ਸਭ ਉਹਨਾਂ ਮੰਨ ਜਾਣਾ, ਇੰਨਾ ਕੁ ਮੈਨੂੰ ਪਤਾ ਵਾ।
ਹਾਂਜੀ ਮੰਮੀ।
ਤੇ ਕੁੜੀ ਦਾ ਵਾਹਵਾ ਇੱਥੇ ਜੀ ਲੱਗਾ ਵਾ, ਕੁੜੀ ਨੇ ਵੀ ਨਹੀਂ ਹੁਣ ਕਿਸੇ ਬੰਨੇ ਜਾਣਾ, ਇੱਥੇ ਹੀ ਆਊਗੀ।
ਚਲੋ ਠੀਕ ਆ, ਵੇਖ ਲੈਨੇ ਆ ਫਿਰ। ਆ ਜਾਂਦੀ ਛੇਤੀ ਚੰਗਾ ਸਮਾਂ, ਪਤਾ ਕਿੰਨਾ ਕੰਮ ਚੁੱਕਿਆ ਸੀ ਉਹਨੇ, ਕਿੰਨਾ ਹੀ ਕੰਮ ਕਰ ਲੈਂਦੀ ਹੁੰਦੀ ਸੀ, ਮੈਨੂੰ ਪਤਾ ਕਿੰਨੀ ਹੈਲਪ ਹੋ ਜਾਂਦੀ ਸੀ।
ਨਾਲੇ ਥੋੜਾ ਥੋੜਾ ਅਮਨ ਦਾ ਵੀ ਹੋ ਜੂਗਾ ਉਹਦੇ ਵੱਲ ਝੁਕਾ। ਅਜੇ ਜੇਰਾ ਲੈ, ਅਜੇ ਅਮਨ ਵੀ ਵੇਖਾ ਕਿਸ ਤਰ੍ਹਾਂ ਟੁੱਟਿਆ ਫਿਰਦਾ, ਐਡੀ ਛੇਤੀ ਕਿਸ ਤਰ੍ਹਾਂ ਉਹਨੂੰ ਆਖਾਂ ਮੈਂ ਦੌਦਾ ਸਾਗ ਲੈ ਲਾ ਤੂੰ। ਕਿਹਾ ਤੇ ਮੈਂ ਹੈਗਾ, ਕਿਹਾ ਤੇ ਮੈਂ ਹੈਗਾ ਪੁੱਤ, ਪਰ ਹੌਲੀ ਹੌਲੀ ਮੰਨੂ ਨਾ।
ਅਮਨ ਨੇ ਨਹੀਂ ਹਜੇ ਮੰਨਣਾ।
ਤੁਸੀਂ ਵੀ ਦੋਵੇਂ ਜੀ ਆਖੋ, ਮੈਂ ਵੀ ਆਨੀ ਆ, ਆਪੇ ਮੰਨ ਜਾਣਾ ਉਹਨੇ।
ਕੋਈ ਨਹੀਂ, ਇਹਨਾਂ ਨੇ ਤੇ ਗੱਲ ਕੀਤੀ ਸੀ ਅਮਨ ਨਾਲ, ਉਹਨੂੰ ਸਮਝਾਇਆ ਸੀ ਚੰਗ ਵੀ ਕੰਮ ਕੁੰਮ ਵੱਲ ਧਿਆਨ ਦੇ, ਕੋਈ ਗੱਲ ਨਹੀਂ, ਕੁੜੀ ਵੇਖ ਕੇ ਵਧੀਆ ਤੇਰਾ ਵਿਆਹ ਕਰਾਂਗੇ।
ਜਾਣ ਡਿਆ ਪਿਆ ਨਾ ਹੁਣ, ਇੱਕ ਕੰਮ ਤੇ ਠੀਕ ਹੋ ਗਿਆ ਕਿ ਨਹੀਂ?
ਆਹੋ, ਕੰਮ ਤੇ ਤੇ ਕੱਲ ਵੀ ਗਿਆ ਸੀ, ਸਾਰਾ ਦਿਨ ਮੰਮੀ ਰਿਹਾ ਉੱਥੇ, ਨਹੀਂ ਤੇ ਇੱਕ ਮਿੰਟ ਨਹੀਂ ਖਲੋਂਦਾ ਹੁੰਦਾ ਕੰਮ ਤੇ।
ਇਹ ਵੀ ਹੋ ਜਾਣਾ ਵੇਖ ਲਈ, ਜੇ ਕੰਮ ਵਾਲਾ ਹੋ ਗਿਆ ਤੇ ਇਹ ਵੀ ਹੋ ਜਾਣਾ, ਦੋਵੇਂ ਕੰਮ ਸੈੱਟ ਹੋ ਜਾਣੇ ਆ। ਕਾਹਲ ਨਾ ਪੈ ਤੂੰ।
ਮੰਮੀ ਉਹ ਗੱਲਾਂ ਤੇ ਸਭ ਠੀਕ ਆ, ਚਲੋ ਤੁਸੀਂ ਉੱਥੇ ਗੱਲ ਕਰ ਆਏ ਹੋ, ਅਗਲੇ ਮੰਨਣ ਨਾ ਮੰਨਣ, ਜੇ ਬਾਈ ਚਾਂਸ ਮੰਨ ਵੀ ਜਾਂਦੇ ਆ ਤੇ ਤੁਸੀਂ ਅਮਨ ਨਾਲ ਤੇ ਕੋਈ ਗੱਲ ਕੀਤੀ ਨਹੀਂ ਆ, ਕੱਲ ਨੂੰ ਉਹ ਹੀ ਨਾ ਮੰਨਿਆ ਫਿਰ ਕੀ ਕਰੋਗੇ? ਫਿਰ ਅਗਲਿਆਂ ਨੂੰ ਕੀ ਆਖੇ ਅਸੀਂ ਆਖਾਂਗੇ?
ਮਾੜੀ ਮੋਟੀ ਤੇ ਅਮਨ ਨਾਲ ਮੈਂ ਕੀਤੀ ਆ, ਉਹਨੂੰ ਪਤਾ ਤੇ ਹੈ ਹੀ ਆ ਵੀ ਮੰਮੀ ਨੇ ਮੈਨੂੰ ਆਹ ਗੱਲ ਕਹੀ ਆ। ਪੁੱਛੂਗਾ ਹੀ ਨਾ ਹੁਣ ਮੈਨ- ਮੈਨੂੰ, ਆਊਗਾ ਹੀ।
ਮੰਮੀ ਉਹ ਗੱਲ ਥੋੜੀ ਆ, ਉਹ ਤੇ ਤੁਸੀਂ ਚਲੋ ਮਾੜੀ ਮੋਟੀ ਕੀਤੀ ਹੋਊਗੀ। ਜੋ ਮਰਜ਼ੀ ਵੀ ਹੋਵੇ ਮੰਮੀ, ਪਹਿਲੇ ਅਮਨ ਨਾਲ ਗੱਲ ਕਰੋ, ਉਹਦਾ ਪੁੱਛੋ ਵੀ ਉਹ ਕੀ ਕਿੰਨ ਚਾਹੁੰਦਾ ਵਾ।
ਮੰਮੀ
ਆ ਹੀ ਗਿਆ ਜੇ।
ਆ ਜਾ ਅਮਨ।
ਰੋਟੀ ਬਣਾ ਦਿਓ, ਮੈਂ ਜਾਣਾ ਜਲਦੀ ਥੋੜਾ, ਅੱਜ ਕੰਮ ਬਾਹਰ ਦਾ ਗਾ।
ਮੇਰੀ ਵੀ ਸੁਣ ਲਾ, ਰੋਟੀ ਤੇ ਬੱਧੀ ਆ, ਤੂੰ ਵੀ ਪਤਾ ਨਹੀਂ ਕਿੱਥੇ ਚਲ ਗਿਆ।
ਮੈਂ ਮਾੜਾ ਜਿਹਾ ਬਾਜ਼ਾਰ ਗਿਆ ਹਾਂ, ਉਹ ਆੜਤ ਦਾ ਥੋੜਾ ਕੰਮ ਸੀ ਨਾ, ਨਾਲੇ ਕਿਸੇ ਨੂੰ ਮਿਲਣਾ ਸੀ ਵਪਾਰੀ ਨੂੰ। ਚਲੋ ਜਲਦੀ ਕਰੋ, ਮੈਂ ਲੇਟ ਹੋਣ ਦਿਆਂ।
ਉਹ ਤੇ ਮੈਂ ਅਮਨ ਬਣਾ ਦੇਣੀ ਰੋਟੀ ਤੈਨੂੰ, ਖਾ ਕੇ ਜਾਣੀ ਆ ਕਿ ਨਾਲ ਖੜਨੀ ਆ?
ਮੈਂ ਖਾਣੀ ਵੀ ਆ ਤੇ ਨਾਲ ਪੈਕ ਕਰ ਦੋ ਨਾ, ਉਹ ਬਾਅਦ 'ਚ ਉੱਥੇ ਹੋਰ ਵੀ ਕੋਈ ਖਾ ਲੈਣਾ।
ਉਹ ਮੈਂ ਕਰ ਦਿੰਨੀ ਆ, ਤੇ ਮੰਮੀ ਦੀ ਗੱਲ ਸੁਣ ਪਹਿਲੇ ਕੀ ਕਹਿੰਦੇ ਪਏ ਆ।
ਹਾਂਜੀ।
ਮੈਂ ਭਰਾਵਾ ਕੱਲ ਉਹਨਾਂ ਦੇ ਘਰ ਗਈ ਹਾਂ ਕੁੜੀ ਦੇ,
ਕਿਹੜੀ ਕੁੜੀ ਦੀ?
ਆਪਣੀ ਸ਼ੰਮੀ।
ਤੁਸੀਂ ਉਧਰ ਕੀ ਕਰਨ ਚੱਲ ਗਏ ਜੀ?
ਕਰਨ ਕੀ ਚਲ ਗਏ ਪੁੱਤ, ਮੈਨੂੰ ਜਾਣਾ ਹੀ ਪੈਣਾ ਸੀ। ਵੇਖ ਪੁੱਤ, ਹੁਣ ਤੇਰੀ ਵੀ ਜ਼ਿੰਦਗੀ ਦਾ ਸਵਾਲ ਆ।
ਉਹਨਾਂ ਦੇ ਘਰ ਜਾਣ ਨਾਲ ਮੇਰੀ ਜ਼ਿੰਦਗੀ ਦਾ ਕੀ ਮਤਲਬ ਹੋਇਆ?
ਹੁਣ ਦੂਜੇ ਭਰਾ ਦਾ ਤੇਰੇ ਦਾ ਘਰ ਵਸਿਆ, ਮੈਨੂੰ ਇਹ ਫਿਕਰ ਆ ਵੀ ਤੇਰਾ ਵਸੇ ਪੁੱਤ, ਮੇਰੇ ਮਨ ਤੋਂ ਬੋਝ ਹਟੇ। ਇਹ ਤਰ੍ਹਾਂ ਨਹੀਂ ਕੰਮ ਚੱਲਣੇ।
ਮੈਂ ਤੁਹਾਨੂੰ ਕੱਲ ਵੀ ਸਮਝਾਇਆ ਸੀ ਕਿ ਮੈਂ ਹਾਲੇ ਵਿਆਹ ਨਹੀਂ ਕਰਾਉਣਾ, ਹਾਲੇ ਮੈਂ ਇਸ ਬਾਰੇ ਸੋਚਿਆ ਨਹੀਂ, ਮੈਂ ਕੰਮ ਕਾਰ ਕਰਨਾ ਵਾ। ਪਹਿਲਾਂ ਤੁਸੀਂ ਕਹਿੰਦੇ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਹੁਣ ਮੈਂ ਕੰਮ ਕਰਨ ਦਿਆਂ ਤਾਂ ਹੁਣ ਤੁਸੀਂ ਵਿਆਹ ਵੱਲ ਤੁਰ ਪਏ ਜੇ।
ਤੇ ਭਰਾਵਾ ਹੁਣ ਉਹ ਜਿਹੜੀ ਚਲ ਗਈ ਆ, ਹੁਣ ਬਾਅਦ ਚ ਇਹ ਥੋੜਾ ਤੂੰ ਉਤਰਾ ਹੀ ਤੁਰੇ ਫਿਰਨਾ ਵਾ। ਆਪਾਂ ਕਿਤੇ ਗੱਲ ਤੋਰਾਂਗੇ ਤੇ ਫੇਰ ਹੀ ਗੱਲ ਬਣਨੀ ਆ। ਅਜੇ ਉਹਨਾਂ ਨੂੰ ਪੁੱਤ ਮੈਂ ਪੁੱਛਿਆ ਹੀ ਆ ਨਾ, ਅਜੇ ਉਹਨਾਂ ਕਿਹੜੇ ਛੇਤੀ ਨਾਲ ਹਾਂ ਕਰਦੀ ਆ। ਉਹਨਾਂ ਸਾਨੂੰ ਇਹੋ ਕਿਹਾ ਮੈਨੂੰ ਵੀ ਸਲਾਹ ਕਰਕੇ ਦੱਸਾਂਗੇ।
ਕਰਾ ਲਾਂਗੇ ਵਿਆਹ, ਵਿਆਹ ਨੂੰ ਕੀ ਆ। ਤਾਂ ਅੱਛਾ ਕੀ ਕਹਿੰਦੇ ਫਿਰ ਉਹ?
ਉਹ ਆਂਦੇ ਸਲਾਹ ਕਰਕੇ ਦੱਸਾਂਗੇ ਜੋ ਸਾਡੀ ਸਲਾਹ ਹੋਈ। ਤੇ ਮੈਂ ਹੁਣ ਤੈਨੂੰ ਵੀ ਤੇ ਪੁੱਤ ਪੁੱਛਣਾ ਹੀ ਆ ਨਾ ਵੀ ਤੂੰ ਤੂੰ ਕੀ ਆਨਾ ਵਾ।
ਮੈਨੂੰ ਤੁਸੀਂ ਪੁੱਛਣ ਨਹੀਂ ਡੇ, ਕਰੀ ਤੁਸੀਂ ਆਪੇ ਸਾਰਾ ਕੁਝ ਜਾਂਦੇ ਜੇ, ਹੁਣ ਮੈਨੂੰ ਤੁਸੀਂ ਪੁੱਛਣਾ।
ਤੇਰੇ ਨਾਲ ਤਾਂ ਮੈਂ ਗੱਲ ਕੀਤੀ ਸੀ।
ਤੁਸੀਂ ਉੱਧਰ ਜਾਣ ਤੋਂ ਪਹਿਲਾਂ ਮੈਨੂੰ ਪੁੱਛਦੇ।
ਅਮ
ਮੈਂ ਵਿਮਲ ਨੂੰ, ਰਾਜੂ ਨੂੰ ਕਿਹਾ ਪੁੱਤ।
ਅਮਨ, ਤਾਂ ਹੀ ਤੇ ਤੇਰੇ ਨਾਲ ਗੱਲ ਕਰਦੇ ਪਏ ਆ ਕਿ ਤੇਰੀ ਕੀ ਰਾਏ ਆ। ਮੰਮੀ ਤੇ ਗੱਲ ਕਰਨ ਡਏ ਆ ਉਹਨਾਂ ਨਾਲ।
ਮੈਂ ਮੰਮੀ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਹਾਲੇ ਵਿਆਹ ਨਹੀਂ ਕਰਾਉਣਾ।
ਅਮਨ, ਉਹ ਵੀ ਗੱਲ ਹੀ ਕਰਨ ਡਏ ਆ, ਉਹ ਕਿਹੜਾ ਕਹਿਣ ਡਿਆ ਕਿ ਅੱਜ ਹੀ ਜੰਜ ਲੈ ਕੇ ਤੇ ਆਜੋ।
ਭਾਬੀ, ਜਦੋਂ ਗੱਲ ਕਰ ਲਈ ਹੈ ਨਾ ਤਾਂ ਫਿਰ ਗੱਲਾਂ ਥੋੜੀ ਰਹਿੰਦੀਆਂ ਵਾ ਵੀ ਗੱਲ ਹੀ ਹੋ ਗਈ ਆ, ਫਿਰ ਤੁਰਨੀ ਆ ਗੱਲ ਅੱਗੇ। ਮੈਂ ਹਾਲੇ ਨਹੀਂ ਵਿਆਹ ਕਰਾਉਣਾ।
ਭਰਾਵਾ, ਤੇਰਾ ਕਰਕੇ ਮੇਰਾ ਵੇ ਸਰੀਰ ਨਹੀਂ ਠੀਕ ਰਹਿੰਦਾ, ਤੇਰੇ ਬੋਝ ਨਾਲ ਮੇਰੇ ਦਿਮਾਗ ਤੇ ਬੜੀ ਟੈਨਸ਼ਨ ਆ ਵੀ ਕਦੋਂ ਤੇਰਾ ਘਰ ਵਸੂਗਾ ਤੇ ਕਦੋਂ ਮੈਂ ਵਿਹਲੀ ਹੋਊਂਗੀ। ਉਹ ਆਪਣੇ ਪਰਿਵਾਰ ਖੁਸ਼ ਖੁਸ਼ ਆ ਪੁੱਤ, ਤੂੰ ਆਪਣਾ ਕਰਵਾ, ਸੋਚ ਇਸ ਗੱਲ ਨੂੰ।
ਮੰਮੀ ਖੁਸ਼ ਹੀ ਆ ਮੰਮੀ ਹੁਣ ਹੁਣ ਕੰਮ ਕਰ ਲੈਣ ਦੋ, ਕੰਮ ਕਾਰ ਕਰਕੇ ਜਦੋਂ ਮੈਂ ਕੁਝ ਬਣ ਗਿਆ ਨਾ ਫੇਰ ਮੈਂ ਕਰਨਾ ਵਿਆਹ।
ਕੋਈ ਨਹੀਂ, ਕੰਮ ਵੀ ਹੋਣ ਡਿਆ, ਬਣ ਵੀ ਜਾਣਾ ਤੂੰ। ਅੱਗੇ ਨਾ ਨਾ ਕੰਮ ਨਹੀਂ ਹੁੰਦਾ, ਕੰਮ ਨਹੀਂ, ਹੁਣ ਕੰਮ ਵੀ ਹੋ ਗਿਆ ਨਾ, ਸਭ ਕੁਝ ਹੋ ਗਿਆ, ਹੁਣ ਇਹ ਵੀ ਕੰਮ ਕਰਨਾ। ਅਗਲਿਆਂ ਨੇ ਸਲਾਹ ਦੱਸਣੀ ਆ। ਇਹ ਤੈਨੂੰ ਸੋਚ ਤੈਨੂੰ ਸੋਚਣੀ ਪੈਣੀ ਵੀ ਮੈਂ ਕੀ ਕਰਨਾ। ਹੁਣ ਮੇਰੇ ਵੱਲ ਵੀ ਵੇਖ ਨਾ, ਮੈਂ ਬੁੱਢੇ ਬਾਰੇ ਸਾਰੀ ਉਮਰ ਰੋਟੀਆਂ ਪਕਾਈ ਜਾਊਂਗੀ?
ਭਾਬੀ ਹੈਗੇ ਤੇ ਹੈ ਵਾ ਰੋਟੀਆਂ ਪਕਾਉਣੇ, ਤੁਹਾਨੂੰ ਕੌਣ ਕਹਿੰਦਾ ਰੋਟੀਆਂ ਪਕਾਓ?
ਵੇ ਭਰਾਵਾ, ਭਾਬੀ ਨੇ ਕਿੰਨਾ ਕੁ ਚਿਰ ਪਕਾਉਣੀਆਂ?
ਅਮਨ, ਮੇਰੀ ਗੱਲ ਸੁਣ, ਗੱਲ ਰੋਟੀਆਂ ਦੀ ਨਹੀਂ ਆ। ਇੱਕ ਦਿਨ ਤਾਂ ਤੂੰ ਵਿਆਹ ਕਰਾਉਣਾ ਵਾ ਨਾ, ਕਿੰਨੇ ਦਿਨ ਏਦਾਂ ਤੁਰਿਆ ਫਿਰੇਂਗਾ? ਹੁਣ ਤੋਂ ਹੀ ਵੇਖਾਂਗੇ, ਫੇਰ ਹੀ ਕਿਤੇ ਕੋਈ ਚੰਗੀ ਕੁੜੀ ਮਿਲੂਗੀ, ਫੇਰ ਹੀ ਆ।
ਵੇ ਜਿੱਦਣ ਦੀ ਉਹ ਕੁੜੀ ਤੈਨੂੰ ਛੱਡ ਕੇ ਗਈ, ਨਾ ਤੂੰ ਸਵਾਦ ਨਾਲ ਸਾਡੇ ਨਾਲ ਕੂਵੇਂ ਨਾ ਬਵੇਂ, ਨਾ ਤੂੰ ਹੱਸੇ, ਨਾ ਤੂੰ ਸਵਾਦ ਨਾਲ ਖਾਵੇਂ।
ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਸਾਰੇ ਟੱਬਰ ਨੂੰ ਹੋ ਕੀ ਗਿਆ ਵਾ। ਤੁਸੀਂ ਸਾਰੇ ਜਣੇ ਇੱਕੋ ਗੱਲ, ਵਿਆਹ ਕਰਾ ਲਾ, ਵਿਆਹ ਕਰਾ ਲਾ। ਸਮਝਾਓ ਭਾਈ ਕੁਛ ਉਹਨਾਂ ਨੂੰ।
ਆਹ ਵੇਖ ਲਓ ਇਹਨਾਂ ਨੂੰ।
ਆ ਵੇਖ ਲੈ ਰਾਜੂ, ਇੱਧਰ ਆ, ਇਹ ਵੇਖ ਕੀ ਆਂਦਾ ਈ ਸੋਹਣੇ ਦੀ।
ਅਸੀਂ ਕਿਹੜਾ ਅੱਜ ਹੀ ਲੈ ਕੇ ਉਹ ਅਗਲੇ ਕੇ ਜੰਜ ਚੱਲੇ ਆ ਲੈ ਕੇ, ਮੰਨਦਾ ਹੀ ਨਹੀਂ ਆ।
ਕੀ ਕਹਿੰਦਾ ਕੀ ਹੁਣੇ?
ਆਂਦਾ ਮੈਂ ਨਹੀਂ ਹਜੇ ਵਿਆਹ ਕਰਾਉਣਾ।
ਮੈਂ ਕਿਹਾ ਭਾਈ ਕੰਮ ਕਾਰ ਕਰ ਲਈਏ, ਹੁਣ ਕੰਮ ਕਰਨ ਦਿਆਂ ਵਾਂ, ਹੁਣ ਵਿਆਹ ਵੱਲ ਤੁਰ ਪਈਏ।
ਅਮਨ ਯਾਰ, ਕੰਮ ਕਾਰ ਤੇ ਆਪਣਾ ਹੀ ਆ, ਕੰਮ ਕਾਰ ਤੇ ਹੁੰਦੇ ਹੀ ਰਹਿਣਗੇ। ਦੱਸ ਇਹ ਕਿਹੜੀ ਗੱਲ ਆ?
ਭਾਜੀ ਤੁਸੀਂ ਵੀ ਉਹਨਾਂ ਦੇ ਨਾਲ ਰਲ ਗਏ ਜੇ।
ਯਾਰ ਰਲਣ ਵਾਲੀ ਗੱਲ ਨਹੀਂ ਆ, ਬੰਦਾ ਵਿਆਹ ਕਰਾ ਲੇ ਨਾ ਸਗੋਂ ਜ਼ਿਆਦਾ ਕੰਮ ਕਰਦਾ ਵਾ, ਉਹਨੂੰ ਪਤਾ ਮੇਰੇ ਤੇ ਬੋਝ ਪੈ ਗਿਆ ਵਾ ਤੇ ਖਰਚੇ ਵੱਧ ਗਏ ਆ।
ਕਰਾ ਲੂੰਗਾ ਵਿਆਹ, ਹੁਣ ਇੰਨੀ ਜਲਦੀ ਨਾ ਨਾ ਪਾਓ। ਮੈਂ ਕਿਹੜਾ ਕਹਿੰਦਾ ਨਹੀਂ ਕਰਾਉਣਾ ਵਿਆਹ।
ਇਹੋ ਤਾਂ ਰਾਜੂ ਇਹਨੂੰ ਮੈਂ ਸਮਝਾਉਣੀ ਆ। ਵੇ ਵੇਖ ਜਦੋਂ ਦੀ ਉਹ ਕੁੜੀ ਗਈ ਆ ਕਿਸ ਤਰ੍ਹਾਂ ਦਾ ਹੋ ਗਿਆ, ਨਾ ਕੋ ਖਾਵੇ ਨਾ ਪੀਵੇ, ਨਾ ਹੱਸੇ ਨਾ ਖੇਡੇ।
ਹਾਂ,
ਇਹਨੂੰ ਦੂਨ ਦੁ- ਦੇ- ਦੇਸ਼ ਦੁਨੀਆ ਦਾ ਪਤਾ ਹੀ ਨਹੀਂ ਵੀ ਮੈਂ ਕ- ਕਿੱਥੇ ਫਿਰਦਾ ਕਿੱਥੇ ਨਹੀਂ।
ਸਹੀ ਤੇ ਕਹਿੰਦੇ ਆ ਮੰਮੀ,
ਇਹ ਗੱਲ ਚੋਂ ਨਿਕਲੂਗਾ ਤੇ ਫੇਰ ਹੀ ਕੋਈ ਗੱਲ ਬਣਨੀ ਹੈ।
ਅਗਰ ਧਿਆਨ ਆਪਣਾ ਦੂ- ਦੂਜੇ ਪਾਸੇ ਲਾਏਗਾ ਤੇ ਫੇਰ ਹੀ ਤੇਰਾ ਮਨ ਲੱਗੂਗਾ।
ਵੇ ਤੇਰਾ ਭਰਾ ਕਿੱਡਾ ਸਿਆਣਾ, ਉਹਦੇ ਕੋਲ ਕੁਛ ਸਿੱਖ, ਤੈਨੂੰ ਸਮਝਾਉਂਦਾ ਵਾ।
ਤੂੰ ਤੇ ਇੱਕੋ ਕੁੜੀ ਮਗਰ ਹੀ ਪੈ ਗਿਆ ਵਾ, ਜਿਵੇਂ ਤੈਨੂੰ ਕੁੜੀ ਨਹੀਂ ਹੋਰ ਮਿਲਣੀ ਹੁੰਦੀ।
ਮੈਂ ਕਹਿਣ ਤੇ ਦਿਆਂ ਵਾਂ ਵੀ ਕਰਾ ਲੂੰਗਾ ਵਿਆਹ, ਤੁਸੀਂ ਵੀ ਇੱਕੋ ਗੱਲ ਦੇ ਮਗਰ ਪੈ ਗਏ ਜੇ।
ਆਹੋ ਤੇ ਅਮਨ, ਫਿਰ ਹੁਣ ਤੋਂ ਹੀ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਜਾਂ ਕਿੱਦਾਂ ਫੇਰ ਹੀ ਆ। ਉਹ ਵੀ ਕਿਹੜਾ ਹੁਣੇ ਮੰਨ ਗਏ ਆ, ਉਹਨਾਂ ਨੇ ਕਿਹੜਾ ਹਜੇ ਕਿੰਨਾ ਟਾਈਮ ਲੈਣਾ ਵਾ।
ਆਹੋ, ਪਹਿਲਾਂ ਅਗਲੇ ਨਾਲ ਗੱਲ ਕਰਾਂਗੇ, ਅਗਲੇ ਸਲਾਹ ਕਰਨਗੇ ਫੇਰ ਹੀ ਦੱਸਣਗੇ।
ਜਦੋਂ ਸਾਡਾ ਆਪਣਾ ਮੁੰਡਾ ਹੀ ਨਹੀਂ ਮੰਨਣ ਦਾ ਤੇ ਅਸੀਂ ਅਗਲਿਆਂ ਨੂੰ ਕੀ ਮਨਾਈਏ?
ਭਰਾਵਾ ਮੇਰੇ ਤੇ ਆਪ ਨਹੀਂ ਗਿੱਟੇ ਗੋਡੇ ਚੱਲਣ ਡਏ, ਮੈਂ ਤੇ ਆਪ ਨਹੀਂ ਠੀਕ। ਮੈਨੂੰ ਤੇਰਾ ਹੀ ਵੱਢ ਵੱਢ ਕੇ ਖਾਈ ਜਾਂਦਾ ਦੁੱਖ ਵੀ ਤੂੰ ਕੀ ਕਰਦਾ ਫਿਰਦਾ।
ਹੁਣ ਤੇ ਮੈਂ ਕਰਨ ਦਿਆਂ ਕੰਮ ਕਾਰ,
ਤੂੰ ਸੈੱਟ ਹੋ ਜਾ, ਘਰ ਬਾਹਰ ਵਾਲਾ ਹੋ ਜਾ, ਮੇਰੀ ਟੈਨਸ਼ਨ ਮੁੱਕੇ।
ਕਰਨ ਕਿੱਥੇ ਡਿਆ ਯਾਰ? ਉਦੋਂ ਮੈਂ ਚੌਧਰੀ ਕੋ ਗਿਆ ਸੀ ਜਿੱਦਾਂ ਤੂੰ ਗਿਆ ਵਾ ਪਹਿਲੇ, ਹੈਂ, ਕਹਿੰਦਾ ਭਾਜੀ ਆਇਆ ਸੀ ਤੇ ਦਸ ਮਿੰਟ ਲਾ ਕੇ ਫਟਾਫਟ ਭੱਜ ਗਿਆ ਵਾ। ਆਹ ਕੰਮ ਹੁੰਦਾ ਵਾ ਕੋਈ? ਬੰਦਾ ਧਿਆਨ ਨਾਲ ਕੰਮ ਵੇਖੇ ਸਾਰੇ ਆਪਣੇ, ਸਾਰਾ ਕੁਝ ਤੂੰ ਚੌਧਰੀ ਦੇ ਸਿਰ ਤੇ ਛੱਡਿਆ ਵਾ। ਬੰਦਾ ਆਪ ਧਿਆਨ ਦੇਵੇ ਤਾਂ ਬੰਦੇ ਦਾ ਮਨ ਹੋਰ ਹੁੰਦਾ ਵਾ। ਆ ਗਿਆ ਫੋਰ, ਤੈਨੂੰ ਮੈਂ ਕਿਹਾ ਸੀ ਨਾ ਬੈਂਕ ਤੋਂ ਪੈਸੇ ਲੈ ਆਈ, ਉਹ ਵੀ ਨਹੀਂ ਲਿਆਂਦੇ ਹੋਣੇ ਤੂੰ।
ਉਧਰ ਹੀ ਤੇ ਜਾਣਾ ਵਾ ਭਾਈ, ਤਾਂਹੀਓ ਤੇ ਕਹਿਣ ਦਿਆਂ ਵਾਂ।
ਉਹ ਜਾਣਾ ਪਤਾ ਨਹੀਂ ਕਦੋਂ ਯਾਰ ਤੂੰ, ਮੈਨੂੰ ਤੇਰੀ ਸਮਝ ਨਹੀਂ ਲੱਗਣ ਦੀ, ਕਰਨ ਕੀ ਡਿਆ ਤੂੰ?
ਤਾਂ ਹੀ ਕਹਿੰਦੇ ਆ ਨਾ ਕਿ ਕੋਈ ਰਿਸ਼ਤਾ ਕਰਾਂਗੇ, ਉਧਰ ਮਨ ਹੋਊਗਾ ਇਹਦਾ ਤੇ ਫਿਰ ਮਨ ਕੰਮ 'ਚ ਵੀ ਲੱਗੂਗਾ। ਹਜੇ ਤੇ ਇਹ ਦੂਜੇ ਪਾਸੇ ਹੀ ਬਸ ਲੱਗਾ ਵਾ, ਉਹਦਾ ਮਨ ਹੀ ਨਹੀਂ ਸੈੱਟ ਹੈਗਾ, ਕਰਨਾ ਕੀ ਉਹਨੇ ਕੰਮ।
ਮੰਮੀ ਜੀ, ਨਾਲੇ ਤੁਸੀਂ ਗਏ ਸੀ ਉੱਧਰ, ਦੱਸੋ ਮੈਨੂੰ ਉਹ ਕੀ ਕਹਿੰਦੇ ਸੀ ਤੁਹਾਨੂੰ?
ਉਹਨਾਂ ਪੁੱਤ ਇਹੋ ਗੱਲ ਕਹੀ ਆ ਵੀ ਅਸੀਂ ਬਹਿ ਕੇ ਸੋਚ ਸਮਝ ਕੇ ਤੁਹਾਨੂੰ ਦੱਸਾਂਗੇ ਕੀ ਸਾਡੀ ਸਲਾਹ ਵਾ।
ਜੇ
ਐਡੀ ਛੇਤੀ ਪੁੱਤ ਇੰਨੇ ਕੰਮ ਨੇ ਸੋਚਿਆ ਹੀ ਆ ਨਾ, ਸੋਚਿਆ ਕੋ ਹੋਊ ਦੱਸਣਗੇ।
ਮੈਂ ਮੰਨਦਾ ਵਾਂ, ਪਰ ਜੇ ਮੰਨ ਲਓ ਤੁਹਾਨੂੰ ਲੱਗਦਾ ਕਿ ਮਾੜੀ ਮੋਟੀ ਤੁਹਾਨੂੰ ਨਾ ਨੁੱਕਰ ਕਰਦੇ ਆ ਤਾਂ ਮੈਨੂੰ ਦੱਸੋ, ਮੈਂ ਚਲੇ ਜਾਂਦਾ ਉੱਥੇ, ਮੈਂ ਜਾ ਕੇ ਉਹਨਾਂ ਨਾਲ ਗੱਲ ਕਰ ਲੈਂਦਾ।
ਆਹ ਤੇ ਵਧੀਆ ਵਾ, ਆਪਾਂ ਤਿੰਨੇ ਜਾਣੇ ਚੱਲਦੇ ਆ।
ਆਹ
ਫਿਰ
ਆ ਠੀਕ ਆ,
ਠੀਕ ਆ।
ਕਿਸ ਤਰ੍ਹਾਂ ਨਾ ਕਰਾਊਗਾ ਇਹ, ਇਹਨੂੰ ਕਰਾਉਣਾ ਹੀ ਫਿਰ ਪੈਣਾ ਵਾ।
ਠੀਕ ਆ ਅਮਨ, ਕਰ ਲਾਂ ਗੱਲ ਮੈਂ,
ਹੁਣ ਦੱਸ
ਜੇ ਉਹ ਮੰਨ ਗਏ ਨਾ ਅਮਨ, ਫਿਰ ਅਸੀਂ ਵਿਆਹ ਕਰ ਦੇਣਾ ਵਾ।
ਫਿਰ ਤੇ ਤੈਨੂੰ
ਅਸੀਂ ਨੀ ਤੇਰਾ ਸੋਚਣਾ ਵੀ ਤੂੰ ਕੀ ਕਰਦਾ, ਹਾਂ ਕਿ ਨਾ ਕਿ।
ਕਿਉਂਕਿ ਵੇਖ ਮੰਮੀ ਦਾ ਹਾਂ ਕਰ ਆਏ ਇੱਕ ਹਿਸਾਬ ਨਾਲ, ਤੇ ਜੇ ਉਹ ਮੰਨ ਗਏ ਨਾ ਫੇਰ ਅਸੀਂ ਨਹੀਂ ਵੇਖਣਾ ਵੀ ਤੂੰ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ, ਫੇਰ ਤੈਨੂੰ ਉੱਥੇ ਕਰਾਉਣਾ ਹੀ ਪੈਣਾ ਈ।
ਉਹ ਯਾਰ ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਕਰ ਲਓ, ਮੈਨੂੰ ਫਿਰ ਮੇਰੀ ਸਲਾਹ ਕਾਹਤੋਂ ਲੈਣ ਦੇ ਜੇ? ਜੋ ਤੁਹਾਨੂੰ ਠੀਕ ਲੱਗਦਾ ਕਰੋ, ਮੈਂ ਆਪਣੇ ਕੰਮ ਕਾਰ ਕਰਦਾ।
ਆਵੇ ਫੇਰ ਫੂੰ ਫੂੰ ਕਰਦਾ ਉੱਠ ਕੇ ਚੱਲ ਗਿਆ। ਪਤਾ ਨਹੀਂ ਇਸ ਮੁੰਡੇ ਨੇ ਕਰਨਾ ਕੀ ਆ, ਦੱਸ ਮੈਨੂੰ।
ਆਹ ਕੋਈ ਗੱਲ ਆ, ਆਹ ਕੋਈ ਗੱਲ ਆ ਵੀ ਹਾਂ ਚੱਲ ਮੈਂ ਆਂਦੇ ਜੇ ਤੇ ਮੈਂ ਕਰ ਲੂੰਗਾ।
ਇਹ ਤੇ ਪਤਾ ਕੀ ਕਰਨ ਦਿਆ ਵੀ ਤੁਸੀਂ ਮੇਰਾ ਜ਼ਬਰਦਸਤੀ ਕਰਾਉਣ ਦੇ ਜੇ, ਮੈਂ ਤਦ ਕਰਨ ਦਿਆਂ ਵੀ ਸਾਨੂੰ ਕੋਈ ਫਾਇਦਾ ਨਿਕਲਣਾ ਇਹਦਾ ਜ਼ਬਰਦਸਤੀ ਕਰਾਉਣ ਦਾ।
ਚਲੋ ਹੁਣ ਮੈਂ ਰੋਟੀ ਕਰਦਾ ਉਹਦੀ ਪੈਕ, ਫਿਰ ਚੱਲ ਜੂਗਾ ਉਦਾਂ ਹੀ। ਤੁਸੀਂ ਕਰੋ ਮਾਂ ਪੁੱਤ।
ਹਾਂ ਕੋਈ ਨਹੀਂ, ਮੰਨ ਗਿਆ, ਮੰਨ ਜਾਣਾ ਉਹਨੇ, ਹਾਂ ਕਹਿ ਗਿਆ ਨਾ, ਹੁਣ ਨੀ ਕੋਈ ਗੱਲ।
ਹਾਂ ਮੈਨੂੰ ਪਤਾ ਕਿੱਦਾਂ ਕਹਿ ਕੇ ਗਿਆ ਮੰਮੀ, ਬੰਦਾ ਮਨ ਤੋਂ ਨਹੀਂ ਕਹਿ ਕੇ ਗਿਆ, ਜਾਂ ਤਾਂ ਬੰਦਾ ਮਨ ਆਪਣੇ ਤੋਂ ਕਵੇ ਨਾ ਫਿਰ ਮੈਂ ਮੰਨਾਂ ਵੀ ਨਹੀਂ ਯਾਰ ਦਿਲੋਂ ਕਹਿ ਕੇ ਗਿਆ ਵਾ। ਉਹ ਪਤਾ ਕੀ ਸਾਨੂੰ ਜਿਤਾ ਕੇ ਗਿਆ ਵਾ ਵੀ ਤੁਸੀਂ ਮੇਰੇ ਤੇ ਥੋਪਣ ਦੇ ਜੇ ਤੇ ਮੈਂ ਕਰਨ ਦਿਆਂ।
ਕੋਈ ਗੱਲ ਨਹੀਂ, ਕਹੀ ਤੇ ਹੈ ਨਾ, ਕਰੂਗਾ। ਆਪਾਂ ਚੱਲਦੇ ਸ਼ਾਮ ਨੂੰ
ਚਲੋ ਕੋਈ ਗੱਲ ਨਹੀਂ ਆ, ਫਿਰ ਵੇਖੀ ਜਾਊਗੀ, ਇਹਦੀ ਕਿਹੜੀ ਗੱਲ ਆ, ਫਿਰ ਇਹਨੇ ਤਾਂ ਇਦਾਂ ਹੀ ਕਰੀ ਜਾਣਾ ਹੈ।
ਬਸ। ਜਾਂ ਸਾਡੀ ਮੰਨੂਗਾ ਤੇ ਜਾਂ ਫਿਰ ਉਹ ਕੁੜੀ ਵੱਲ ਜਾਊਗਾ, ਇੱਕ ਗੱਲ ਤੇ ਹੋਊ ਨਾ ਫਿਰ।
ਉਹ ਕੋਈ ਗੱਲ ਨਹੀਂ, ਇਹਨੂੰ ਰਹਿਣ ਦਿਓ, ਕੋਈ ਗੱਲ ਨਹੀਂ, ਜਿੱਦਾਂ ਕਰ ਦੇਣਾ ਆਪਾਂ ਉਹਨਾਂ ਵੱਲ ਚੱਲਦੇ ਹਾਂ ਕਿਸੇ ਦਿਨ, ਉਹਨਾਂ ਨੂੰ ਪੁੱਛਦੇ ਵੀ ਉਹ ਕੀ ਕਹਿੰਦੇ ਆ।
ਕਿਸੇ ਦਿਨ ਕੀ ਆਪਾਂ ਸਵੇਰੇ ਹੀ ਚੱਲਦੇ ਆ।
ਠੀਕ ਆ, ਜਾ ਕੇ ਪੁੱਛ ਆਉਂਦੇ ਆ, ਤੇ ਜੇ ਤਾਂ ਉਹਨੇ ਹਾਂ ਕਰਤੀ ਨਾ ਫਿਰ ਕੋਈ ਗੱਲ ਨਹੀਂ, ਇਹਨੂੰ ਸਮਝਾ ਲਾਂਗੇ, ਦੂਜੇ ਤਰੀਕੇ ਨਾਲ ਸਮਝਾ ਲਾਂਗੇ ਵੀ ਕਰਨਾ ਹੀ ਕਰਨਾ ਹੀ ਆਪਾਂ।
ਠੀਕ
ਠੀਕ ਆ।
ਠੀਕ ਹੈ, ਠੀਕ ਠੀਕ ਹੈ ਪੁੱਤ, ਠੀਕ ਹੈ।
ਮੰਮੀ ਹੁਣ ਵੇਖ ਲਓ ਕੀ ਕਰੀ ਜਾਂਦਾ ਫੇਰ ਉਹ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਆਪੇ ਸਮਝ ਜੂਗਾ। ਆ ਜਾ ਧੀਏ, ਆ ਗਈ ਆ?
ਲਓ।
ਹੋਰ ਸੁਣਾਓ, ਠੀਕ ਠਾਕ?
ਲੈ ਮੈਂ ਤੇ ਤੈਨੂੰ ਪੁੱਤ ਕੱਲ ਦੀ ਉਡੀਕਣ ਡਈ ਹੈਂ। ਨੀ ਵਿਮਲ, ਪਾਣੀ ਲਿਆ ਭੈਣ ਵਾਸਤੇ,
ਹੋਰ ਸੁਣਾਓ ਆਂਟੀ, ਠੀਕ ਜੇ ਤੁਸੀਂ?
ਲੈ ਠੰਡਾ ਠੁੰਡਾ ਹੀ ਲੈ ਆ, ਨਹੀਂ ਤੇ ਨਾਲ ਚਾਹ ਵੀ ਮੁੜ ਕੇ ਮਗਰੇ ਧਰਦੀ। ਹਾਂ ਠੀਕ ਠਾਕ ਪੁੱਤ, ਤੂੰ ਸੁਣਾ?
ਪਹੁੰਚ ਗਏ ਸੀ ਰਾਤੀ ਠੀਕ ਠਾਕ?
ਠੀਕ ਠਾਕ ਪਹੁੰਚ ਗਈ, ਤੂੰ ਸੁਣਾ ਆਪਣੀ ਮੰਮੀ ਦੀ, ਵੀਰ ਦੀ?
ਹਾਂਜੀ, ਸਾਰੇ ਵਧੀਆ ਵਾ।
ਕੋਈ ਗੱਲ ਤੇ ਨਹੀਂ ਹੋਈ ਮਗਰੋਂ?
ਨਹੀਂ ਨਹੀਂ, ਗੱਲ ਕਾਹਦੀ ਹੋਣੀ ਆ?
ਮੈਂ ਕਿਹਾ ਸ਼ਾਇਦ ਕਿਤੇ ਗੁੱਸਾ ਗੱਸਾ ਹੀ ਕਰ ਗਏ ਮੇਰੀ ਗੱਲ ਦਾ। ਹੈਂ,
ਨਹੀਂ ਨਹੀਂ ਆਂਟੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ।
ਚੱਲ ਚੰਗਾ ਤੂੰ ਆ ਗਈ ਆ ਤੇ ਹੁਣ ਮੇਰਾ ਤਾਂ ਜੀਅ ਨਹੀਂ ਲੱਗਣ ਡਿਆ।
ਤੇ ਅੱਜ ਛੁੱਟੀ ਹੋ ਗਈ ਹੈ ਤੁਹਾਨੂੰ? ਛੁੱਟੀ ਹੋ ਗਈ ਜਲਦੀ?
ਅੱਜ ਭਾਜੀ ਮੈਂ ਅੱਧੇ ਦਿਨ ਦੀ ਛੁੱਟੀ ਲਈ ਆ।
ਅੱਛਾ,
ਉਹ ਮੈਂ ਨਾ ਸਮਾਨ ਲੈਣ ਆਈ ਸੀ ਇੱਧਰੋਂ।
ਸਮਾਨ?
ਹਾਂਜੀ।
ਕਿਹੜਾ ਸਮਾਨ ਲੈਣ ਆਏ ਤੁਸੀਂ?
ਪਾਣੀ ਤੇ ਪੀ ਲੈਣ ਦੋ ਉਹਨੂੰ।
ਚੱਲ ਬਹਿ ਜਾ, ਤੂੰ ਵੀ ਬਹਿ ਜਾ।
ਸ਼ਮੀ, ਕਿਹੜਾ ਸਮਾਨ ਲੈਣ ਆਈ ਆ?
ਦੀਦੀ ਮੈਂ ਸਮਾਨ ਲੈਣਾ ਆਪਣਾ, ਮਤਲਬ ਮੈਂ ਹੋਰ ਕਿਤੇ ਸ਼ਿਫਟ ਹੋਣਾ ਵਾ। ਜਿੱਥੇ ਜੋਬ ਆ ਨਾ, ਹੂੰ, ਉਹਦੇ ਲਾਗੇ ਮੈਨੂੰ ਰੂਮ ਮਿਲ ਗਿਆ ਕੋਈ।
ਹੋਰ ਕਿਤੇ?
ਕਿਉਂ ਪੁੱਤ, ਸਾਡੇ ਕੋਲ ਕੋਈ ਗਲਤੀ ਹੋ ਗਈ ਤੂੰ ਸਮਾਨ ਲੈਣ ਆ ਗਈ?
ਨਹੀਂ ਨਹੀਂ ਆਂਟੀ, ਇਦਾਂ ਦੀ ਕੋਈ ਗੱਲ ਨਹੀਂ ਆ। ਉਹ ਮੰਮੀ ਜੀ ਹੁਣੀ ਕਹਿੰਦੇ ਆ ਵੀ ਤੂੰ ਇੱਧਰ ਹੀ ਆ ਜਾ ਵਾਪਸ,
ਇੱਧਰ ਆ ਜਾ ਵਾਪਸ।
ਕਹਿੰਦੇ ਸਾਡਾ ਜੀਅ ਨਹੀਂ ਲੱਗਦਾ।
ਪੁੱਤ ਮੈਂ ਤੇ ਤੈਨੂੰ ਪੱਕੀ ਆਪਣੇ ਘਰ ਰੱਖਣ ਨੂੰ ਫਿਰਦੀ ਤੇ ਤੂੰ ਸਮਾਨ ਲੈਣ ਆ ਗਈ ਆ, ਇਹ ਕਿਹੋ ਜਿਹੀ ਗੱਲ ਕੀਤੀ ਓ? ਜਾ ਨੀ ਵਿਮਲ, ਚਾਹ ਚੂਹ ਬਣਾ ਕੇ ਲਿਆ ਨਿਆਣੀ ਵਾਸਤੇ, ਕਿਤੇ ਨਹੀਂ ਜਾਣਾ ਆਪਾਂ।
ਨਹੀਂ ਨਹੀਂ ਆਂਟੀ, ਇਹੋ ਜਿਹੀ ਗੱਲ ਨਹੀਂ ਆ ਚਾਹ ਚੂਹ ਦੀ, ਤੁਹਾਨੂੰ ਪਤਾ ਫਿਰ ਮਜਬੂਰੀ ਆ ਨਾ ਮੇਰੀ। ਹੁਣ ਮੈਂ ਲਾਗੇ ਹੀ ਉੱਥੇ ਹੀ ਕਮਰਾ ਲੈ ਲੈਣਾ ਵਾ।
ਅਸੀਂ ਇੱਥੇ ਤੈਨੂੰ ਕੀ ਆਨੇ ਆ? ਮਜਬੂਰੀ ਐਡੀ ਤੇਰੀ ਕਾਹਦੀ ਪੈ ਗਈ ਆ ਵੀ ਤੇਰੀ ਮਾਂ ਨੇ ਭਰਾ ਨੇ ਆਖਿਆ ਤੈਨੂੰ ਮਜਬੂਰੀ ਪੈ ਗਈ ਆ? ਤੂੰ ਗੱਲ ਦੱਸ, ਗੱਲ ਕੀ ਹੋਈ ਆ?
ਨਹੀਂ ਨਹੀਂ ਆਂਟੀ ਜੀ, ਗੱਲ ਤੇ ਕੋਈ ਵੀ ਨਹੀਂ ਆ, ਗੱਲ ਨਹੀਂ ਹੈਗੀ ਕੋਈ ਵੀ।
ਰਿਸ਼ਤੇ ਤੋਂ ਤੇ ਨਹੀਂ ਨਾ ਕਰਦੇ?
ਤੂੰ ਤੇ ਆਪਣਾ ਮਤਲਬ ਕਿ ਆਫਿਸ ਲਾਗੇ ਵੇਖ ਕੇ ਹੀ ਆ ਕਮਰਾ ਲਿਆ ਸੀਗਾ ਨਾ, ਫਿਰ ਤੂੰ ਕਿਉਂ ਛੱਡਣ ਡਈ ਆ?
ਦੀਦੀ ਇੱਧਰ ਨਾ ਮੈਨੂੰ ਇੰਨੇ ਪੈਸੇ ਨਹੀਂ ਬਚਦੇ, ਮੈਂ ਹੋਰ ਕੋਈ ਜੋਬ ਅਪਲਾਈ ਕੀਤੀ ਸੀ ਤੇ ਹੁਣ ਉੱਧਰ ਮਿਲ ਗਈ ਆ ਤੇ ਲਾਗੇ ਮੈਨੂੰ ਕਮਰਾ ਮਿਲਣ ਡਿਆ ਵਾ।
ਆਹ ਤੇ ਤੇਰੀਆਂ ਗੱਲਾਂ ਹੀ ਆ, ਇਹ ਤੂੰ ਉਹਨਾਂ ਦੀ ਬੋਲੀ ਬੋਲਦੀ ਆ। ਉਹਨਾਂ ਤੈਨੂੰ ਜ਼ਰੂਰ ਕੁਛ ਆਖਿਆ, ਸਾਕ ਤੋਂ ਤੈਨੂੰ ਕਿਹਾ ਰਿਸ਼ਤੇ ਕੱਲ ਮੈਂ ਗਈ ਹਾਂ ਨਾ, ਉਹ ਗੱਲ ਤੋਂ ਤੇ ਨਹੀਂ ਕੋਈ ਗੱਲ?
ਨਹੀਂ ਨਹੀਂ ਆਂਟੀ, ਹੋ ਤੁਸੀਂ ਕਿਹੜਾ ਧੱਕਾ ਕਰਨ ਦੇ ਜੇ ਸਾਡੇ ਨਾਲ, ਉਹ ਤੇ ਮਰਜ਼ੀ ਆ ਨਾ ਉਹਨਾਂ ਦੀ, ਕਰਨ ਜਾਂ ਨਾ ਕਰਨ।
ਕੋਈ ਗੱਲ ਨਹੀਂ, ਤੂੰ ਰਹਿ, ਉਹ ਫਿਰ ਵੇਖਾਂਗੇ ਆਪਾਂ, ਹੋਵੇ ਨਾ ਹੋਵੇ ਤੂੰ ਇੱਥੇ ਰਹੋ। ਕੋਈ ਗੱਲ ਨਹੀਂ, ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰ, ਮਨਾ ਲਾਂਗੇ ਅਸੀਂ ਉਹਨਾਂ ਨੂੰ। ਅਸੀਂ ਨਹੀਂ ਤੈਨੂੰ ਜਾਣ ਨਹੀਂ ਅਸੀਂ ਦੇਣਾ ਤੈਨੂੰ।
ਨਹੀਂ ਆਂਟੀ, ਸਮਾਨ ਤੇ ਮੈਂ ਲੈ ਕੇ ਜਾਣਾ ਹੈ। ਚਲੋ ਦੀਦੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਬਸ ਅੱਧਾ ਕੁ ਕੱਪ ਚਾਹ ਬਣਾ ਦਿਓ ਜਾਂਦੀ ਵਾਰ ਦਾ, ਮੈਂ ਆਪਣਾ ਸਮਾਨ ਪੈਕ ਕਰਨ ਲੱਗੀ ਹਾਂ।
ਚਾਹ ਤੇ ਮੈਂ ਬਣਾ ਦੇਣੀ ਆ।
ਕੋਈ ਨਹੀਂ ਆਂਟੀ, ਮੈਂ ਤੁਹਾਨੂੰ ਮਿਲਣ ਵਾਸਤੇ ਆਇਆ ਕਰਾਂਗੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਕੋਲ ਹੀ ਹਾਂ। ਸਮਾਨ ਪੈਕ ਕਰ ਲਾ, ਫਿਰ ਆਪਾਂ ਮਿਲਦੇ ਹਾਂ।
ਚੱਲ ਚੰਗਾ ਧੀਏ, ਜਿਸ ਤਰ੍ਹਾਂ ਤੇਰੀ ਮਰਜ਼ੀ। ਮੈਂ ਤੈਨੂੰ ਕਹਿ ਵੀ ਕੀ ਸਕਦੀ ਆ, ਤੈਨੂੰ ਮੈਂ ਰੋਕ ਵੀ ਨਹੀਂ ਹੁਣ ਜ਼ਿਆਦਾ ਸਕਦੀ।
ਆਂਟੀ, ਆਂਟੀ,
ਵਿਮਲ, ਵੇਖ ਕੀ ਹੋ ਗਿਆ ਮੰਮੀ ਨੂੰ। ਵਿਮਲ, ਵੇਖ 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 ਕੀ ਹੋ ਗਿਆ।
ਆਂਟੀ, ਆਂਟੀ,
ਵਾਹ ਪਰੇ।
ਮੰਮੀ ਜੀ, ਕੀ ਹੋਇਆ ਤੁਹਾਨੂੰ?
ਭਾਜੀ ਵੇਖੋ ਕੀ ਹੋਇਆ ਇਹਨਾਂ ਨੂੰ।
ਮੰਮੀ ਜੀ, ਕੀ ਆ?
ਤੁਸੀਂ ਵੇਖੋ ਪਾਣੀ ਲੈ ਕੇ ਆਈ।
ਲਿਆ ਲਿਆ ਪਾਣੀ ਲਿਆ ਵਿਮਲ, ਛੇਤੀ ਲਿਆ ਪਾਣੀ। ਮੰਮੀ ਜੀ, ਕੀ ਆ ਤੁਹਾਨੂੰ? ਮੰਮੀ ਜੀ, ਕੀ ਆ?
ਆਂਟੀ ਤੁਸੀਂ ਠੀਕ ਹੋ? ਆਂਟੀ ਜੀ, ਦੀਦੀ ਪਾਣੀ ਲਿਆਇਓ ਜਲਦੀ।
ਮੰਮੀ ਜੀ, ਮੰਮੀ ਜੀ।
ਆਂਟੀ, ਦੀਦੀ ਲਿਆਇਓ ਪਾਣੀ ਛੇਤੀ।
ਮੰਮੀ ਜੀ,
ਵਿਮਲ, ਮਾਰ ਛਿੱਟੇ ਅੱਖਾਂ ਦੇ ਇਹਨਾਂ ਦੇ, ਪਾਣੀ ਪਿਆ ਇਹਨਾਂ ਨੂੰ।
ਮੰਮੀ ਜੀ ਉੱਠੋ, ਆ ਲਓ ਪਾਣੀ ਪੀਓ।
ਆਂਟੀ ਪਾਣੀ ਪੀਓ ਆਂਟੀ।
ਵਿਮਲ, ਤੂੰ ਫੜ, ਮੈਂ ਗੱਡੀ ਕੱਢਦਾ ਵਾਂ, ਆਪਾਂ ਇਹਨਾਂ ਨੂੰ ਡਾਕਟਰ ਨੂੰ ਵਿਖਾ ਕੇ ਲਿਆਈਏ।
ਜਾਓ ਛੇਤੀ ਕਰੋ ਤੁਸੀਂ।
ਤੂੰ ਇਹਨਾਂ ਨੂੰ ਠਾ, ਪਾਣੀ ਪਾਣੀ ਪਿਆ।
ਮੰਮੀ ਜੀ,
ਆਂਟੀ ਠੀਕ ਹੋ?
ਕੀ ਹੋਇਆ ਮੈਂ ਤੁਹਾਨੂੰ?
ਆਂਟੀ ਜੀ,
ਚੱਲ।
ਹਾਏ ਸ਼ੰਮੀ, ਤਰੇਲੀਆਂ ਜੀਆਂ ਆਉਣ ਡਈਆਂ ਵਾ, ਇਹਨਾਂ ਨੂੰ ਕੀ ਹੋ ਗਿਆ ਵਾ? ਮੰਮੀ ਜੀ ਉੱਠੋ।
ਭਾਜੀ ਗੱਡੀ ਕੱਢਣ ਦੇ ਆ। ਦੀਦੀ, ਲੈ ਕੇ ਚੱਲੀਏ ਉਹਨਾਂ ਨੂੰ।
ਤੂੰ ਨਾ ਲਾਗੇ ਬਹਿ ਇਹਨਾਂ ਤੇ, ਮੈਂ ਆਈ।
ਹਾਂਜੀ। ਆਂਟੀ, ਠੀਕ ਹੋ ਤੁਸੀਂ?
ਕੱਢੋ ਗੱਡੀ।
ਹੈਲੋ ਅਮਨ, ਕਿੱਥੇ ਹੈਗਾ ਅਮਨ? ਉਹ ਯਾਰ ਮੰਡੀ ਮੰਡੀ ਹੈਗਾ ਤੇ ਤੂੰ ਛੇਤੀ ਛੇਤੀ ਆ ਜਾ ਉੱਥੇ ਡਾਕਟਰ ਬੇਦੀ ਕੋਲ। ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਯਕਦਮ ਹੀ ਚੱਕਰ ਆ ਗਿਆ ਸੀ ਉਹਨਾਂ ਨੂੰ। ਆਹੋ, ਉਹ ਤੂੰ ਜਾ ਚੰਗੇ ਭਲੇ ਛੱਡ ਕੇ ਗਿਆ, ਤੇਰੇ ਮਗਰੋਂ ਸ਼ੰਮੀ ਆ ਗਈ। ਉਹ ਪਤਾ ਨਹੀਂ ਸ਼ੰਮੀ ਨੇ ਕੀ ਕਿਹਾ, ਇਹਨਾਂ ਕਾਹਦੀ ਟੈਨਸ਼ਨ ਲੈ ਲਈ ਆ, ਉਹ ਜ- ਯਕਦਮ ਹੀ ਚੱਕਰ ਆ ਗਿਆ ਸੀ। ਤੂੰ ਬਹੁਤੀਆਂ ਗੱਲਾਂ ਨਾ ਕਰ, ਤੂੰ ਛੇਤੀ ਆ ਡਾਕਟਰ ਬੇਦੀ ਕੋਲ। ਆ ਜਾ ਆ ਜਾ ਛੇਤੀ, ਮੈਂ ਲੈ ਕੇ ਆਉਣ ਲੱਗਾ ਜੀ। ਆ ਜਾ। ਠੀਕ ਆ। ਡਾਕਟਰ ਸਾਹਿਬ, ਆ ਵੇਖੋ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਯਕਦਮ ਹੀ ਚੱਕਰ ਆ ਗਏ ਇਹਨਾਂ ਨੂੰ।
ਹਾਂਜੀ। ਚਲੋ ਦੇਖਦੇ ਚੈੱਕ ਦੇਖੋ ਬਾਬੇ ਜੀ, ਅੱਗੇ ਬਾਹਰ ਰੱਖੋ।
ਅੱਗ ਨੂੰ ਗਾਂਹ ਗਾਂਹ ਕਰੋ ਮੰਮੀ ਨੂੰ।
ਇਹਨਾਂ ਦਾ ਬੀਪੀ ਬਹੁਤ ਜ਼ਿਆਦਾ ਲੋ ਜੇ ਭਾਜੀ।
ਅੱਛਾ ਡਾਕਟਰ ਸਾਹਿਬ, ਦਵਾਈ ਲਿਖੋ ਫਿਰ ਕੋਈ, ਲੈ ਦਿਓ ਦਵਾਈ।
ਠੀਕ ਹੈ ਜੀ। ਅੱਛਾ, ਪ੍ਰੋਬਲਮ ਕੀ ਹੋਈ ਇਹਨਾਂ ਨੂੰ? ਬੀਪੀ ਕਿਉਂ ਲੋ ਹੋਇਆ ਇਹਨਾਂ ਕਿ ਟੈਨਸ਼ਨ ਲਿੱਤੀ ਇਹਨਾਂ ਨੇ ਕੋਈ?
ਪਤਾ ਨਹੀਂ ਕਿ ਯਕ ਯਕਦਮ ਹੀ ਉੱਠੇ ਆ, ਗੱਲਾਂ ਬਾਤਾਂ ਕਰਨ ਦੇ ਸੀ ਤੇ ਚੱਕਰ ਜਿਹਾ ਆ ਗਿਆ ਇਹਨਾਂ ਨੂੰ, ਉਸੇ ਵੇਲੇ ਡਿੱਗ ਪਏ ਆ ਤੇ ਥੋੜ੍ਹੇ।
ਅੱਛਾ ਜੀ, ਠੀਕ ਆ। ਅਤੇ ਕਿਉਂਕਿ ਬੀਪੀ ਇਹਨਾਂ ਦਾ ਬਹੁਤ ਜ਼ਿਆਦਾ ਲੋ ਆ ਰਿਹਾ, ਇਹਨਾਂ ਲੱਗਦਾ ਟੈਨਸ਼ਨ ਲਿੱਤੀ ਕੋਈ ਜਾਪਦਾ।
ਹਾਂ, ਹੋ ਸਕਦਾ ਕੋਈ ਟੈਨਸ਼ਨ ਹੀ ਲਈ ਹੋਵੇ ਇਹਨਾਂ ਨੇ।
ਅਤੇ ਬਾਕੀ ਮੈਂ ਤੁਹਾਨੂੰ ਮੈਡੀਸਨ ਲਿਖ ਦਿੰਦਾ ਵਾਂ ਅਤੇ ਉਹ ਤੁਸੀਂ ਇਹਨਾਂ ਨੂੰ ਦਿਓ ਜਾ ਕੇ, ਅਤੇ ਕੋਈ ਗੱਲ ਨਹੀਂ।
ਠੀਕ ਆ, ਲਿਖ ਦਿਓ ਡਾਕਟਰ ਸਾਹਿਬ।
ਠੀਕ ਹੈ, ਹਾਂਜੀ।
ਇੰਜੈਕਸ਼ਨ ਲਾਉਣ ਦੀ ਲੋੜ ਤੇ ਨਹੀਂ ਕੋਈ?
ਨਹੀਂ, ਮੈਡੀਸਨ ਮੈਂ ਲਿਖ ਕੇ ਦੇ ਰਿਹਾ, ਬਾਈ ਚਾਂਸ ਤੁਸੀਂ ਮੈਡੀਸਨ ਦਿਓ ਫਿਲਹਾਲ, ਫਿਰ ਆਪਾਂ ਸ਼ਾਮਾਂ ਨੂੰ ਇੰਜੈਕਸ਼ਨ ਲਗਾ ਦਾਂਗੇ ਇਹਨਾਂ ਨੂੰ।
ਠੀਕ ਆ, ਠੀਕ ਆ।
ਮੰਮੀ, ਮੰਮੀ, ਮੰਮੀ ਜੀ, ਕੀ ਹੋਇਆ ਭਾਜੀ?
ਹਾਂ ਅਮਨ।
ਡਾਕਟਰ ਸਾਹਿਬ, ਕੀ ਹੋਇਆ?
ਇਹਨਾਂ ਭਾਈ ਬੀਪੀ ਬਹੁਤ ਜ਼ਿਆਦਾ ਲੋ ਆ, ਇਹਨਾਂ ਨੇ ਟੈਨਸ਼ਨ ਲਿੱਤੀ ਹੈ ਅਤੇ ਬੀਪੀ ਉਹਦੇ ਕਰਕੇ ਲੋ ਹੋਇਆ ਜੀ ਇਹਨਾਂ ਦਾ।
ਮੰਮੀ, ਮੰਮੀ ਤੇ ਕੁਝ ਬੋਲਣ ਨਹੀਂ ਦੇ। ਮੰਮੀ, ਤੇ ਇੰਜੈਕਸ਼ਨ ਵਗੈਰਾ ਲਾ ਦੇਣਾ ਸੀ ਡਾਕਟਰ ਸਾਹਿਬ।
ਨਹੀਂ, ਇੰਜੈਕਸ਼ਨ ਦੀ ਲੋੜ ਨਹੀਂ ਆ, ਮੈਂ ਨਾ ਇਹਨਾਂ ਨੂੰ ਮੈਡੀਸਨ ਸਮਝਾ ਰਿਹਾ ਵਾਂ। ਆਹ ਦੇਖੋ, ਆਹ ਨਾ ਮੈਡੀਸਨ ਤੁਸੀਂ ਇਹਨਾਂ ਸਾਰਿਆਂ 'ਚੋਂ ਇੱਕ ਇੱਕ ਦੇਣੀ ਜਾ ਕੇ ਤੁਸੀਂ ਟੈਬਲੇਟ।
ਅੱਛਾ ਜੀ,
ਹਾਂਜੀ
ਠੀਕ ਹੈ ਜੀ।
ਸਵੇਰੇ ਸ਼ਾਮ ਦੇਣੀ ਕਿ ਤਿੰਨ ਟਾਈਮ ਦੇਣੀ ਹੈ?
ਇਹ ਤਿੰਨ ਟਾਈਮ ਦੇਣੀ ਡੋਜ਼ ਇਹਨਾਂ ਨੂੰ ਤੁਸੀਂ।
ਤਿੰਨ ਟਾਈਮ ਦੇਣੀ ਹੈ, ਠੀਕ ਆ ਜੀ।
ਬਾਕੀ ਇਹਨਾਂ ਨੂੰ ਹੈਗਾ ਜੀ ਕਿ ਜਿਹੜੀ ਇਹ ਦਵਾਈ ਦੇਣ ਤੋਂ ਬਾਅਦ ਆਰਾਮ ਕਰਾਓ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਨਾ ਇੱਕ ਟੈਨਸ਼ਨ ਨਾ ਦੇਣਾ ਕੋਈ, ਇੱਕ ਖੁਸ਼ ਰੱਖੋ ਵੱਧ ਤੋਂ ਵੱਧ ਇਹਨਾਂ ਨੂੰ।
ਹਾਂਜੀ
ਜਿਹੜਾ ਖੁਸ਼ ਰੱਖੋਗੇ ਉਨੇ ਇਹਨਾਂ ਬੀ ਪੀ ਠੀਕ ਰਹੇਗਾ ਇਹਨਾਂ ਦਾ।
ਮਤਲਬ ਡਾਕਟਰ ਸਾਹਿਬ, ਤੁਹਾਡਾ ਕਹਿਣ ਦਾ ਮਤਲਬ ਵੀ ਸਾਰਾ ਕੁਝ ਟੈਨਸ਼ਨ ਨਾਲ ਹੀ ਹੋਇਆ ਵਾ।
ਟੈਨਸ਼ਨ ਨਹੀਂ ਹੋਇਆ ਸਾਰਾ ਕੁਝ, ਹਾਂਜੀ।
ਸੁਣ ਲਿਆ ਹੀ ਨਾ ਹੁਣ?
ਇਹਨਾਂ ਨੂੰ ਹੁਣ ਦੁਬਾਰਾ ਇਹ ਚੀਜ਼ ਦੁਬਾਰਾ ਨਾ ਹੋਏ, ਕੁਝ ਵੀ ਹੋ ਸਕਦਾ ਇਹਨਾਂ 'ਤੇ। ਅਤੇ ਇਹਨਾਂ
ਠੀਕ ਹੈ ਡਾਕਟਰ ਸਾਹਿਬ,
ਧਿਆਨ ਨਾਲ
ਨੂੰ ਤੁਸੀਂ ਖੁਸ਼ ਰੱਖੋ ਅਤੇ ਟੈਨਸ਼ਨ ਫਰੀ ਰੱਖਣ ਅਤੇ ਬਾਕੀ ਉਹ ਤੁਸੀਂ ਮੈਡੀਸਨ ਦੋਗੇ ਤਾਂ ਨਾ ਅੱਧੇ ਘੰਟੇ ਘੰਟੇ ਤੱਕ ਫਰਕ ਪੈ ਜਾਏਗਾ ਜੀ।
ਪਰ ਹੁਣ ਤੇ ਬੋਲਣ ਨਹੀਂ ਦੇ ਕੁਛ।
ਅਤੇ ਬਾਕੀ ਇਹਨਾਂ ਜਦੋਂ ਆਉਂਦੇ ਨੇ ਉਹ ਆਪਣਾ ਠੀਕ ਹੁੰਦੇ ਨੇ, ਅਤੇ ਇਹਨਾਂ ਨੂੰ ਖੁਸ਼ ਰੱਖੋ ਵੱਧ ਤੋਂ ਵੱਧ।
ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਜੀ।
ਹੁਣ ਧਿਆਨ ਨਾਲ ਗੱਲਾਂ ਆਪਣੇ ਦਿਮਾਗ 'ਚ ਭਾਲਾ। ਹੁਣ ਗਾਂਹ ਤੋਂ ਮਾਤਾ ਨੂੰ ਟੈਨਸ਼ਨ ਨਹੀਂ ਦੇਣੀ ਕੋਈ ਵੀ।
ਠੀਕ।
ਇਹਨਾਂ ਨੂੰ ਖੁਸ਼ ਰੱਖੋ ਵੱਧ ਤੋਂ ਵੱਧ ਜਾ ਕੇ।
ਹਾਂਜੀ।
ਡਾਕਟਰ ਸਾਹਿਬ, ਪਾ ਦਿਓ ਦਵਾਈ।
ਮੰਮੀ, ਮੰਮੀ,
ਕੋਈ ਨਹੀਂ, ਘਬਰਾਓ ਨਾ, ਹੋ ਜਾਂਦੇ ਠੀਕ ਹੋਣੇ, ਦਵਾਈ ਖਾਓ, ਪਏਗਾ ਫਰਕ।
ਚਲੋ ਗੱਡੀ ਸਿੱਧੀ ਕਰਕੇ ਪਾ ਉਹਨਾਂ ਨੂੰ ਮਕਾਨਾਂ।
ਚਲੋ ਆਓ ਮੰਮੀ।
ਚਲੋ।
ਚਲੋ ਆ ਜਾਓ। ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਐਵੇਂ ਟੈਨਸ਼ਨ ਪਤਾ ਨਹੀਂ ਕਾਹਦੀ।
ਲੈਣ ਦਾ ਵਾ ਨਾ, ਕੀ ਹੋਇਆ ਸੀ? ਡਾਕਟਰ ਨੇ ਕੀ ਦੱਸਿਆ?
ਕੁਛ ਨਹੀਂ, ਬੀਪੀ ਲੋ ਹੋਇਆ ਸੀ, ਕਹਿੰਦਾ ਟੈਨਸ਼ਨ ਹੋ ਗਈ ਇਹਨਾਂ ਨੂੰ।
ਭੈਣ ਤੇ ਹੁਣੀ। ਮੰਮੀ ਜੀ, ਪਾਣੀ ਪੀਣਾ ਜੇ?
ਸਿੱਧੇ ਹੋ ਜਾਓ।
ਸਰਾਣਾ ਦੇ ਦੇ ਸਰਾਣਾ ਮਾੜਾ ਜਿਹਾ ਸਰਾਣਾ ਕਰ ਦੇ ਥੱਲੇ।
ਸਰਾਣਾ ਰੱਖ ਦੇਣਾ ਥੱਲੇ।
ਮੰਮੀ।
ਇੰਜੈਕਸ਼ਨ ਲਗਾਇਆ?
ਨਹੀਂ, ਉਹ ਕਹਿੰਦਾ ਸ਼ਾਮ।
ਨਹੀਂ ਡਾਕਟਰ ਸਾਹਿਬ ਕਹਿੰਦੇ
ਕਿਉਂਕਿ ਦਵਾਈ ਤੇ ਅਜੇ ਖਾਣ ਦੀ ਉਹ ਹਾਲਤ 'ਚ ਨਹੀਂ ਕਿ ਦਵਾਈ ਖਵਾਉਣੀ ਨਹੀਂ ਹੁਣ।
ਡਾਕਟਰ ਸਾਹਿਬ ਕਹਿੰਦੇ ਆ ਵੀ ਇੰਜੈਕਸ਼ਨ ਕੋਈ ਨਹੀਂ, ਸ਼ਾਮਾਂ ਨੂੰ ਲਾਵਾਂਗੇ, ਦਵਾਈ ਦੇ ਦਿੱਤੀ ਹੈ, ਜਾ ਕੇ ਖਵਾਓ, ਇਹਦੇ ਨਾਲ ਅਰਮਾਨ ਆ ਜਾਊਗਾ। ਜੇ ਨਾ ਆਊਗਾ ਤਾਂ ਫਿਰ ਕੋਈ ਨਹੀਂ, ਸ਼ਾਮਾਂ ਨੂੰ ਲਾ ਲਾਂਗੇ। ਬੀ ਪੀ ਬੜਾ ਡਾਊਨ ਹੋਇਆ ਇਹਦਾ।
ਮੰਮੀ, ਮੰਮੀ ਬੋਲੋ। ਮੰਮੀ, ਮੰਮੀ।
ਠੀਕ ਹੋ ਮੰਮੀ ਹੁਣ?
ਭਾਬੀ ਲਿਮਕਾ ਲਿਆਓ ਹੈਗੀ।
ਮੈਂ ਲੈ ਕੇ ਆਈ।
ਉਠਾ ਕੇ ਬਾ ਮੰਮੀ, ਉੱਠਣ ਉੱਠਣ ਦੇ ਆ, ਉਠਾ ਉਠਾ ਮਾੜਾ ਜਿਹਾ
ਆਂਟੀ ਠੀਕ ਹੋ?
ਇੱਥੇ ਲਾ ਲਓ ਢੋਲ, ਪਿੱਛੇ ਆ ਜਾਓ।
ਸਰਾਣਾ ਲਾ ਦੇ ਮਾੜਾ।
ਭਾਜੀ ਕੀ ਕਹਿੰਦਾ ਡਾਕਟਰ? ਕੀ ਹੋਇਆ ਇਹਨਾਂ ਨੂੰ?
ਡਾਕਟਰ ਕਹਿੰਦਾ ਵਾ ਕਿ ਇਹਨੇ ਨਾ ਟੈਨਸ਼ਨ ਲਈ ਆ ਜ਼ਿਆਦਾ ਕਿਸੇ ਗੱਲ ਦੀ, ਤਦ ਕਰਕੇ ਬੀਪੀ ਬਹੁਤ ਜ਼ਿਆਦਾ ਡਾਊਨ ਹੋ ਗਿਆ।
ਮੰਮੀ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਟੈਨਸ਼ਨ ਕਾਹਦੀ ਲਈ ਆ। ਹੁਣ ਤੇ ਸਾਰਾ ਕੁਝ ਸਹੀ ਆ, ਮੈਂ ਕੰਮ ਵੀ ਕਰਨ ਦਾ ਪਿਆ, ਤੁਸੀਂ ਐਵੇਂ ਟੈਨਸ਼ਨਾਂ ਲਈ ਜਾਂਦੇ ਜੇ।
ਆਂਟੀ ਜੀ, ਤੁਸੀਂ ਇੰਨੀ ਟੈਨਸ਼ਨ ਕਾਹਦੀ ਲੈਂਦੇ ਹੋ ਕਿ ਬਿਮਾਰ ਹੀ ਪੈ ਗਏ ਹੋ? ਜੇ ਤੁਹਾਨੂੰ ਕੁਝ ਹੋ ਜਾਂਦਾ ਫੇਰ?
ਤੈਨੂੰ ਤਾਂ ਪਤਾ ਹੀ ਹੈ ਟੈਨਸ਼ਨ ਕਾਹਦੀ ਹੈ। ਜੇ ਤੂੰ ਮੇਰੀ ਗੱਲ ਮੰਨ ਲੈਨੋ, ਇੱਥੋਂ ਤੱਕ ਕੰਮ ਨਹੀਂ ਜਾਣਾ। ਹੁਣ ਵੀ ਸੋਚ ਲਾ, ਜੇ ਮੈਨੂੰ ਬਚਾਉਣਾ ਹੀ ਨਾ, ਮੇਰੀ ਗੱਲ ਮੰਨ ਜਾ।
ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਜਿੱਦਾਂ ਠੀਕ ਲੱਗਦਾ ਨਾ ਤੁਸੀਂ ਉੱਦਾਂ ਕਰੋ, ਮੈਂ ਤੁਹਾਡੀ ਹਰ ਗੱਲ ਮੰਨੂਗਾ, ਪਰ ਤੁਸੀਂ ਠੀਕ ਹੋ ਜਾਓ।
ਮੰਮੀ, ਇਹ ਲਿਮਕਾ ਪੀਓ ਪੀ ਲੈ।
ਮੈਂ ਠੀਕ ਹੋ ਜਾਊਂਗੀ, ਤੂੰ ਕਹਿ ਤਾ ਨਾ, ਹੁਣ ਮੈਂ ਠੀਕ ਹੋ ਜਾਊਂਗੀ। ਤੂੰ ਮੰਨ ਗਿਆ ਨਾ ਮੇਰਾ ਪੁੱਤ, ਮੈਂ ਇੰਨੇ 'ਚ ਹੀ ਖੁਸ਼ ਹਾਂ।
ਠੀਕ ਆ, ਆਹ ਪੀ ਲਓ ਲਿਮਕਾ, ਪੀ ਲਓ, ਪੀ ਲਓ, ਹੋਰ ਪੀ ਲਓ ਥੋੜ੍ਹੀ। ਤੁਸੀਂ ਹੁਣ ਕੋਈ ਟੈਨਸ਼ਨ ਨਹੀਂ ਲਾਉਣੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉੱਦਾਂ ਹੀ ਕਰ ਲੂੰਗਾ।
ਕੋਈ ਟੈਨਸ਼ਨ ਨਹੀਂ ਲਾਉਂਦੀ ਹੁਣ ਮੈਂ।
ਇਹ ਵਿਮਲ, ਇੱਕ ਦੋ ਦੁੱਧ 'ਚ ਰਸ ਭਿਓ ਕੇ ਨਾ ਮੰਮੀ ਨੂੰ ਦੇ ਦੇ, ਡਾਕਟਰ ਨੇ ਕਿਹਾ ਸੀ ਵੀ ਦਵਾਈ ਵੀ ਦੇਣੀ ਆ ਮੁੜ ਕੇ ਦਸਾਂ ਮਿੰਟਾਂ ਬਾਅਦ। ਹੈਂ, ਆ ਦੇ ਦੇ, ਮੁੜ ਕੇ ਦਵਾਈ ਵੀ ਦੇਣੀ ਆ।
ਕੇ ਕੋਈ ਨਹੀਂ ਦੇ ਦਿੰਨੀ। ਮੈਂ ਚਾਹ ਚਾਹ ਕੇ ਦੁੱਧ ਚ?
ਦੁੱਧ 'ਚ, ਦੁੱਧ 'ਚ।
ਚਲੋ ਠੀਕ ਆ, ਲਿਆਈ ਮੈਂ।
ਹਾਂ ਵਿਮਲ, ਤਾਂ ਰਹੀ ਆ ਦੁੱਧ?
ਹਾਂ, ਮੈਂ ਧਾਰ ਆਈ ਆ। ਮੈਂ ਥੋੜਾ ਜਿਹਾ ਰਹਿ ਜੇ, ਫਿਰ ਦਿੰਨੀ ਲਿਆ ਕੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਠੰਡਾ ਕਰਕੇ ਲੈ ਆਈ ਫਿਰ। ਹੈਂ।
ਸ਼ਮੀ, ਮੰਮੀ ਠੀਕ ਲੱਗਣ ਡੇ ਹੁਣ, ਉਹ ਰੈਸਟ ਕਰ ਲੈਣ। ਜਾ ਵੇ, ਕਰ ਲੈ ਤੂੰ ਤਿਆਰੀ ਆਪਣੀ, ਲੇਟ ਹੋਣ ਡਈ ਆ ਫਿਰ ਤੂੰ ਵੀ।
ਦੀਦੀ, ਮੈਂ ਉਨੀ ਦੇਰ ਕਿਤੇ ਨਹੀਂ ਜਾਣਾ ਜਿੰਨੀ ਦੇਰ ਆਂਟੀ ਜੀ ਬਿਲਕੁਲ ਠੀਕ ਨਹੀਂ ਹੋ ਜਾਂਦੇ। ਮੈਂ ਨਹੀਂ ਜਾ ਸਕਦੀ ਇੱਦਾਂ, ਮੈਂ ਇੱਥੇ ਹੀ ਰਹਿਣਾ ਹੈ।
ਚੱਲ ਫਿਰ ਤਾਂ ਠੀਕ ਆ।
ਵੇਖ ਲੈ ਕੁੜੀਏ, ਤੇਰੀ ਮਰਜ਼ੀ ਆ, ਅਸੀਂ ਤਾਂ ਹੁਣ ਤੈਨੂੰ ਕੁਛ ਕਹਿ ਨਹੀਂ ਸਕਦੇ। ਤੇਰੀ ਮਰਜ਼ੀ ਜਾ, ਤੇਰੀ ਮਰਜ਼ੀ ਰਹੋ।
ਆਂਟੀ ਚੁੱਪ ਕਰ ਜਾਓ ਤੁਸੀਂ, ਠੀਕ ਨਹੀਂ ਨਾ ਹੈਗੇ, ਬਸ ਚੁੱਪ ਰਹੋ, ਮੈਂ ਨਹੀਂ ਜਾਣਾ ਕਿਤੇ ਵੀ।
ਮੰਮੀ ਮੰਮੀ ਤੁਹਾਨੂੰ ਕਿਹਾ ਸੀ ਨਾ ਵੀ ਚੁੱਪ ਰਹੋ, ਡਾਕਟਰ ਨੇ ਕਿਹਾ ਰੈਸਟ ਕਰਨੀ, ਜ਼ਿਆਦਾ ਨਾ ਬੋਲੋ ਤੁਸੀਂ।
ਚੁੱਪ ਕਿਸ ਤਰ੍ਹਾਂ ਰਵਾਂ?
ਅਮਨ, ਮੰਮੀ ਨੇ ਕਿਹਾ ਚੁੱਪ ਕਰਕੇ ਰੈਸਟ ਕਰੋ, ਜ਼ਿਆਦਾ
ਮੰਮੀ
ਨਾਲੇ ਟੈਨਸ਼ਨ ਨਹੀਂ
ਬੋਲੋ।
ਰੈਸਟ ਕਰੋ ਤੁਸੀਂ।
ਲੈਣੀ ਹੁਣ ਬਿਲਕੁਲ ਵੀ, ਲੰਮੇ ਪੈ ਜਾਓ ਘੜੀ।
ਚਲੋ ਕਰ ਲਓ ਰੈਸਟ ਤੁਸੀਂ।
ਠੀਕ।
ਭਾਬੀ ਲਿਆ ਦਿਓ ਫਿਰ ਮੈਡੀਸਨ ਵੀ ਦੇਣੀ।
ਕੋਈ ਨਹੀਂ, ਮੈਂ ਲਿਆ ਦਿੰਨੀ।
ਤਾਂ ਕੋਈ ਨਹੀਂ, ਦਸ ਮਿੰਟ ਬਾਅਦ ਦੇ ਦਿੰਦੇ ਆ, ਪਾ ਦੇ ਮੰਮੀ ਨੂੰ ਰੈਸਟ ਕਰ ਲੈਣ, ਲੰਮੇ ਪਾ ਦੇ, ਕੋਈ ਨਹੀਂ। ਪੈ ਜਾਓ ਮੰਮੀ, ਲੰਮੇ ਪੈ ਜਾਓ।
ਭਾਜੀ,
ਹੂੰ
ਜਿਹੜੀਆਂ ਮੇਰੇ ਕੋਲ ਗਲਤੀਆਂ ਹੋਈਆਂ ਨਾ, ਹੁਣ ਤੁਹਾਨੂੰ ਵੀ ਪਤਾ ਮੈਂ ਇੱਦਾਂ ਦੀਆਂ ਗਲਤੀਆਂ ਨਹੀਂ ਕਰਨੀਆਂ, ਮੈਂ ਕੰਮ ਵੀ ਕਰਨ ਦਿਆਂ। ਬਾਕੀ ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਜਿੱਦਾਂ ਮੰਮੀ ਨੂੰ ਠੀਕ ਲੱਗਦਾ ਵਾ, ਮੈਂ ਹਰ ਗੱਲ ਮੰਨੂਗਾ। ਜਿੱਥੇ ਤੁਸੀਂ ਕਰੋਗੇ ਨਾ, ਮੈਂ ਉੱਥੇ ਵਿਆਹ ਕਰਾ ਲੂੰਗਾ। ਬਸ ਮੰਮੀ ਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ, ਮੰਮੀ ਨੂੰ ਨਹੀਂ ਕੁਛ ਹੋਣਾ ਚਾਹੀਦਾ।
ਠੀਕ ਹੈ ਗੱਲ ਅਮਨ, ਜੇ ਤੂੰ ਇਹ ਗੱਲ ਸੋਚ ਲਈ ਹੈ ਨਾ ਵੀ ਮੰਮੀ ਨੂੰ ਖੁਸ਼ ਰੱਖਣਾ ਵਾ, ਤੇ ਬੜੀ ਵਧੀਆ ਗੱਲ ਸੋਚੀ ਆ ਤੂੰ।
ਹਾਂਜੀ, ਤੁਸੀਂ ਕੋਈ ਨਹੀਂ ਮੰਮੀ ਨਾਲ ਕਰ ਲਓ ਗੱਲ, ਜਿੱਥੇ ਤੁਸੀਂ ਕਹੋਗੇ ਨਾ ਮੈਂ ਉੱਥੇ ਵਿਆਹ ਕਰਾ ਲੂੰਗਾ, ਜਦੋਂ ਵੀ ਤੁਸੀਂ ਕਹੋਗੇ।
ਠੀਕ ਆ ਅਮਨ, ਕੋਈ ਨਹੀਂ।
ਚਲੋ ਠੀਕ ਹੈ, ਮੈਂ ਜਾਵਾਂ, ਉਹ ਪੇਮੈਂਟ ਵੀ ਲੈਣੀ, ਮੈਂ ਤੇ ਵਿੱਚੇ ਹੀ ਛੱਡ ਕੇ ਆ ਗਿਆ।
ਚਲ ਠੀਕ ਆ ਅਮਨ।
ਤੁਸੀਂ ਰਹੋ ਘਰੇ ਅੱਜ, ਤੁਸੀਂ ਨਾ ਜਾਇਓ।
ਚਲੋ ਠੀਕ ਆ।
ਚੱਲ ਰਾਜੂ, ਮੈਨੂੰ ਤੇ ਇਹੋ ਕੁੜੀ ਪਸੰਦ ਆ। ਜੇ ਅਮਨ ਮੰਨ ਗਿਆ ਤੇ ਬੜੀ ਵਧੀਆ ਗੱਲ ਆ। ਆਪਾਂ ਇਹਦਾ ਵਿਆਹ ਕਰੀਏ ਤੇ ਮੇਰੇ ਸ- ਮਨ ਤੋਂ ਬੋਝ ਲੱਥੇ, ਹੋਰ ਆਪਾਂ ਕੀ ਲੈਣਾ? ਇਸੇ 'ਚ ਮੈਂ ਖੁਸ਼ ਆ।
ਚਲੋ ਕੋਈ ਨਹੀਂ ਮੰਮੀ ਜੀ, ਕਰਦੇ ਆ ਉਹਨਾਂ ਨਾਲ ਗੱਲ, ਮਨਾਉਂਦੇ ਆ ਉਹਨਾਂ ਨੂੰ, ਕੋਈ ਨਹੀਂ।
ਚੱਲ ਚੰਗਾ ਪੁੱਤ,
ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਆਪਾਂ ਕਰਦੇ ਆ ਗੱਲ ਉਹਨਾਂ ਨਾਲ।
ਠੀਕ ਆ। ਤੂੰ ਤੇ ਵਿਮਲ ਜਾਓ, ਗੱਲ ਕਰਕੇ ਆਓ, ਆਪਾਂ ਵਿਆਹ ਕਰੀਏ।
ਚਲੋ ਕੋਈ ਨਹੀਂ, ਤੁਸੀਂ ਰੈਸਟ ਕਰੋ। ਹਾਂ, ਡਾਕਟਰ ਨੇ ਕਿਹਾ ਰੈਸਟ ਕਰਨੀ ਆ, ਤੇ ਮੈਂ ਵਿਮਲ ਨੂੰ ਕਹਿੰਦਾ ਵਾਂ, ਕੋਈ ਨਹੀਂ ਤੁਹਾਨੂੰ ਦਵਾਈ ਖਵਾ ਦਿੰਦੀ ਆ। ਠੀਕ ਆ, ਚਲੋ ਠੀਕ ਆ।
ਠੀਕ ਹੈ ਪੁੱਤ, ਠੀਕ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਸਾਰੇ ਠੀਕ ਠਾਕ ਹੋ? ਤੇ ਕਿਰਾਏਦਾਰਨੀ ਪਾਰਟ ਦਾ ਅੱਜ ਆਪਾਂ ਕਰਤਾ ਆ ਐਂਡ। ਤੇ ਪਹਿਲੇ ਅਸੀਂ ਜਿਹੜੀ ਸਟੋਰੀ ਸ਼ੁਰੂ ਕੀਤੀ ਸੀ ਅਮੀਰ ਭੈਣ ਤੇ ਗਰੀਬ ਭੈਣ ਪ੍ਰਤੀ ਭਾਬੀ ਦੀ ਸੋਚ, ਉਹਦੇ ਅਸੀਂ ਥੋੜੇ ਜਿਹੇ ਪਾਰਟ ਬਣਾਏ ਸੀ ਤੇ ਕਿਸੇ ਵਜ੍ਹਾ ਕਾਰਨ ਉਹ ਪਾਰਟ ਅਸੀਂ ਰੋਕ ਦਿੱਤੇ ਸੀ ਵਿੱਚ ਹੀ। ਤੇ ਨਾਲੇ ਵੈਸੇ ਵੀ ਮੈਸੇਜ ਵੀ ਆਏ ਸੀ ਕੁਛ, ਤੇ ਕੁਛ ਮੇਰੇ ਫੈਨਸ ਵੀ ਮੈਨੂੰ ਕਾਫੀ ਮਿਲੇ ਤੇ ਉਹਨਾਂ ਨੇ ਵੀ ਕਿਹਾ ਕਿ ਸਟੋਰੀ ਬਹੁਤ ਵਧੀਆ ਸੀ ਤੇ ਤੁਸੀਂ ਬੰਦ ਕਿਉਂ ਕਰਤੀ ਆ। ਤੇ ਮੈਂ ਨਿਊ ਸਟੋਰੀ ਬਾਅਦ ਵਿੱਚ ਸਟਾਰਟ ਕਰਾਂਗੀ, ਪਹਿਲੇ ਉਹਦੇ ਪਾਰਟ ਜਿਹੜੇ ਆ ਉਹ ਕੰਟੀਨਿਊ ਆਪਾਂ ਕਰਾਂਗੇ। ਤੇ ਕੱਲ ਤੋਂ ਉਹਦਾ ਪਾਰਟ ਆ ਰਿਹਾ ਜੇ, ਅਮੀਰ ਭੈਣ ਤੇ ਗਰੀਬ ਭੈਣ ਦਾ, ਸਵੇਰੇ ਪਾਰਟ ਅਗਲਾ ਆਏਗਾ। ਤੇ ਸਪੋਰਟ ਕਰਿਓ ਫੁੱਲ, ਮੈਨੂੰ ਆਸ ਆ ਕਿ ਤੁਸੀਂ ਫੁੱਲ ਪਿਆਰ ਦਿਓਗੇ।
ਤੇ ਆ ਰਹੇ ਆ ਸਵੇਰੇ ਉਹਦੇ ਪਾਰਟ ਅੱਗੋਂ ਲੈ ਕੇ, ਠੀਕ ਹੈ ਜੀ। ਓਕੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you so much ਸਾਰਿਆਂ ਦਾ। ਮਿਲਦੇ ਆ ਨਵੇਂ ਪਾਰਟ ਨਾਲ।